ਇੱਕ ਵੱਡੇ ਘਰ ਦੀ ਕੁੜੀ ਮੱਧ ਵਰਗੀ ਪਰਿਵਾਰ 'ਚ ਵਿਆਹੀ ਜਾਂਦੀ ਹੈ। ਸਹੁਰੇ ਘਰੇ ਆ ਕੇ ਉਹਨੂੰ ਕੋਈ ਰੋਕ ਟੋਕ ਨਹੀਂ ਹੁੰਦੀ ਤੇ ਉਹ ਪੂਰਨ ਤੌਰ ਤੇ ਆਜ਼ਾਦੀ ਮਾਣਦੀ ਹੈ। ਇਸੇ ਆਜ਼ਾਦੀ ਦੇ ਚੱਲਦਿਆਂ ਉਹ ਇੱਕ ਐਸਾ ਗਲਤ ਕਦਮ ਚੱਕ ਲੈਂਦੀ ਹੈ ਜਿਸ ਦਾ ਖਮਿਆਜਾ ਉਹਨੂੰ ਆਪਣੀ ਜਾਨ ਦੇ ਕੇ ਚੁਕਾਉਣਾ ਪੈਂਦਾ ਹੈ। ਉਹਦੀ ਮੌਤ ਇੱਕ ਐਸੇ ਰਹੱਸਮਈ ਤਰੀਕੇ ਨਾਲ ਹੁੰਦੀ ਹੈ ਕਿ ਕਿਸੇ ਨੂੰ ਨਾ ਤਾਂ ਉਹਦੀ ਮੌਤ ਦਾ ਕਾਰਨ, ਨਾ ਉਹਦੀ ਉਸ ਗਲਤੀ ਦਾ ਪਤਾ ਲੱਗਦਾ। ਉਹਦੀ ਮੌਤ ਨੂੰ ਪਤੀ ਦੁਆਰਾ ਕੀਤਾ ਕਤਲ ਕਰਾਰ ਦੇ ਕੇ ਬੇਕਸੂਰ ਪਤੀ ਨੂੰ ਜੇਲ੍ਹ ਹੋ ਜਾਂਦੀ ਹੈ ਤੇ ਕੁਝ ਦੇਰ ਬਾਅਦ ਐਸਾ ਕੀ ਵਾਪਰਦਾ ਹੈ ਕਿ ਸੱਚਾਈ ਸਾਰਿਆਂ ਦੇ ਸਾਹਮਣੇ ਆਉਂਦੀ ਹੈ ਤੇ ਉਹਦਾ ਪਤੀ ਜੇਲ੍ਹ 'ਚੋਂ ਰਿਹਾ ਹੁੰਦਾ ਤੇ ਜਿਹੜੀ ਉਹ ਸੱਚਾਈ ਨਿਕਲ ਕੇ ਸਾਹਮਣੇ ਆਉਂਦੀ ਹੈ, ਉਹ ਸਭ ਨੂੰ ਹੈਰਾਨ ਕਰ ਦੇਣ ਵਾਲੀ ਸੀ। ਕੀ ਸੀ ਸਾਰੀ ਪਿੱਛੇ ਦੀ ਕਹਾਣੀ, ਇਸੇ ਕਹਾਣੀ ਤੇ ਅੱਜ ਗੱਲਬਾਤ ਕਰਾਂਗੇ। ਨਵਨੀਤ ਇੱਕ ਚੰਗੇ ਘਰ ਦੀ ਕੁੜੀ ਸੀ। ਨਵਨੀਤ ਦਾ ਪਰਿਵਾਰ ਇੱਕ ਵੱਡੇ ਸ਼ਹਿਰ 'ਚ ਰਹਿੰਦਾ ਸੀ। ਖੁੱਲ੍ਹੀ ਜ਼ਮੀਨ ਜਾਇਦਾਦ ਸੀ ਤੇ ਆਪਣਾ ਕਾਰੋਬਾਰ ਵੀ ਸੀ ਉਹਨਾਂ ਦਾ। ਨਵਨੀਤ ਘਰ 'ਚ ਵੱਡੀ ਸੀ, ਉਹ ਤੋਂ ਉਹਦਾ ਇੱਕ ਛੋਟਾ ਭਰਾ ਵੀ ਸੀ।
ਅੱਛਾ।
ਦੋਵੇਂ ਬੱਚਿਆਂ ਨੂੰ ਬੜੇ ਮਾਂ-ਬਾਪ ਨੇ ਲਾਡਾਂ ਨਾਲ ਪਾਲਿਆ। ਘਰ 'ਚ ਕਿਸੇ ਚੀਜ਼ ਦੀ ਕਮੀ ਨਹੀਂ ਸੀ, ਤਾਂ ਬਚਪਨ ਤੋਂ ਹੀ ਨਵਨੀਤ ਨੂੰ ਕਿਸੇ ਚੀਜ਼ ਦੀ ਥੁੜ ਮਹਿਸੂਸ ਹੀ ਨਹੀਂ ਹੋਈ। ਉਹਨੇ ਜੋ ਮੰਗਣਾ, ਉਹਦੇ ਮੰਗਣ ਤੋਂ ਪਹਿਲਾਂ ਹੀ ਹਾਜ਼ਰ ਹੋ ਜਾਣਾ। ਨਵਨੀਤ ਉਸ ਪਰਿਵਾਰ ਦੀ ਪਹਿਲੀ ਔਲਾਦ ਸੀ, ਉਹਨੂੰ ਪੁੱਤ ਨਾਲੋਂ ਵੀ ਵੱਧ ਕੇ ਸਮਝਿਆ ਜਾਂਦਾ।
ਹੂੰ।
ਜਿਉਂ-ਜਿਉਂ ਨਵਨੀਤ ਵੱਡੀ ਹੁੰਦੀ ਗਈ, ਕਿਉਂਕਿ ਘਰ 'ਚ ਕੋਈ ਰੋਕ ਟੋਕ ਨਹੀਂ ਸੀ, ਤਾਂ ਉਹਨੇ ਆਪਣੀ ਮਰਜ਼ੀ ਨਾਲ ਜ਼ਿੰਦਗੀ ਜਿਉਣੀ ਸ਼ੁਰੂ ਕੀਤੀ ਤੇ ਹੌਲੀ-ਹੌਲੀ ਉਹ ਜ਼ਿੱਦੀ ਵੀ ਹੋਣ ਲੱਗ ਗਈ। ਇੱਕ ਅੜਬਪਣਾ, ਜ਼ਿੱਦਪਣਾ ਉਹਦੇ ਸੁਭਾਅ 'ਚ ਹੀ ਆ ਗਿਆ ਜਿਵੇਂ। ਤੇ ਕਿਉਂਕਿ ਮਾਪਿਆਂ ਦੀ ਬੜੀ ਲਾਡਲੀ ਸੀ, ਤਾਂ ਜੇ ਉਹ ਜ਼ਿੱਦ ਵੀ ਕਰਦੀ ਤਾਂ ਮਾਪਿਆਂ ਨੂੰ ਉਹਦੀ ਜ਼ਿੱਦ ਜ਼ਿੱਦ ਨਹੀਂ ਸੀ ਲੱਗਦੀ। ਜਿਵੇਂ ਮੈਂ ਪਹਿਲਾਂ ਦੱਸ ਕੇ ਹਟਿਆ ਵੀ ਉਹਦੇ ਕਹਿਣ ਨਾਲੋਂ ਪਹਿਲਾਂ ਉਹ ਚੀਜ਼ ਹਾਜ਼ਰ ਕਰ ਦਿੰਦੇ ਜੋ ਉਹ ਮੰਗਦੀ ਸੀ। ਸਕੂਲੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ, ਕਿਉਂਕਿ ਸ਼ਹਿਰ 'ਚ ਹੀ ਰਹਿੰਦੇ ਸੀ, ਉੱਥੇ ਹੀ ਕਾਲਜ 'ਚ ਉਹਨੇ ਐਡਮਿਸ਼ਨ ਲਈ ਤੇ ਆਪਣੀ ਗ੍ਰੈਜੂਏਸ਼ਨ ਵੀ ਪੂਰੀ ਕਰ ਲਈ।
ਹੂੰ।
ਹੁਣ ਕੁੜੀਆਂ ਨੂੰ ਕਿੰਨਾ ਕੁ ਟਾਈਮ ਘਰੇ ਕੋਈ ਬਿਠਾ ਕੇ ਰੱਖ ਸਕਦਾ, ਭਾਵੇਂ ਖੁੱਲ੍ਹੀ ਜ਼ਮੀਨ ਜਾਇਦਾਦ ਸੀ, ਕਾਰੋਬਾਰ ਸੀ, ਵਿਆਹ ਤਾਂ ਕਰਨਾ ਹੀ ਸੀ।
ਬਿਲਕੁਲ।
ਤਾਂ ਉਹਦੇ ਪਿਓ ਨੇ ਉਹਦੀ ਮਾਂ ਨਾਲ ਸਲਾਹ ਕਰੀ ਵੀ ਹੁਣ ਉਮਰ ਹੋ ਗਈ ਕੁੜੀ ਦੀ, ਪੜ੍ਹਾਈ ਪੂਰੀ ਕਰ ਲਈ ਉਹਨੇ, ਆਪਾਂ ਕਿਉਂ ਨਾ ਇਹਦਾ ਵਿਆਹ ਕਰ ਦਈਏ।
ਹੂੰ। ਹੂੰ।
ਮਾਂ ਨੂੰ ਉਹਦੇ ਪਿਓ ਦੀ ਇਹ ਗੱਲ ਚੰਗੀ ਨਾ ਲੱਗੀ। ਉਹ ਕਹਿੰਦੀ ਵੀ ਹਜੇ ਉਮਰ ਹੀ ਕੀ ਹੈ ਕੁੜੀ ਦੀ, ਕੋਈ ਗੱਲ ਨਹੀਂ, ਠਹਿਰ ਕੇ ਕਰ ਲਾਂਗੇ। ਉਹ ਕਹਿੰਦਾ ਭਲੀਏ ਮਾਨਸੇ, ਇਹਦੇ ਨਾਲ ਦੀਆਂ ਤਾਂ ਵਿਆਹੀਆਂ ਗਈਆਂ ਕੁੜੀਆਂ, ਜਵਾਕ ਵੀ ਹੋ ਗਏ, ਹੁਣ ਘਰ ਹੀ ਥੋੜ੍ਹੀ ਬਿਠਾਈ ਰੱਖਣਾ।
ਹੂੰ।
ਅਤੇ ਮਾਵਾਂ ਨੂੰ ਅਕਸਰ ਕੁੜੀਆਂ ਦੀ ਚਿੰਤਾ ਹੋ ਹੀ ਜਾਂਦੀ ਹੈ ਵੀ ਘਰ ਛੱਡ ਕੇ ਜਾਣਾ, ਜੇ ਦੋ ਵਰ੍ਹੇ ਹੋਰ ਲਾ ਜੇ ਮੇਰੇ ਕੋਲ, ਹੈ ਨਾ। ਭਾਵੇਂ ਉਹਨਾਂ ਨੂੰ ਚਿੰਤਾ ਹੁੰਦੀ ਹੈ ਕੁੜੀਆਂ ਦੇ ਵਿਆਹ ਦੀ, ਪਰ ਇਹ ਵੀ ਕਿਤੇ ਨਾ ਕਿਤੇ ਗਮ ਹੁੰਦਾ ਵੀ ਕੁੜੀਆਂ ਨੇ ਵਿਆਹ ਕੇ ਚਲੇ ਜਾਣਾ।
ਹਾਂਜੀ। ਹਾਂਜੀ।
ਅਤੇ ਨਵਨੀਤ ਤਾਂ ਉਸ ਪਰਿਵਾਰ ਦੀ ਲਾਡਲੀ ਸੀ, ਵੱਡੀ ਸੀ, ਤਾਂ ਮਾਂ ਦਾ ਭਾਵੁਕ ਹੋਣਾ ਸੁਭਾਵਿਕ ਹੀ ਸੀਗਾ।
ਹੂੰ।
ਚਲੋ ਰਿਸ਼ਤਾ ਦੇਖਿਆ ਜਾਂਦਾ। ਤਾਂ ਨਵਨੀਤ ਦੇ ਪਿਓ ਦੀ ਇਹੀ ਚਾਹ ਸੀ ਰਿਸ਼ਤਾ ਸ਼ਹਿਰ 'ਚ ਹੀ ਦੇਖਿਆ ਜਾਵੇ, ਪਰਿਵਾਰ ਸ਼ਹਿਰੀ ਹੋਵੇ, ਮੁੰਡਾ ਭਾਵੇਂ ਕਾਰੋਬਾਰੀ ਹੋਵੇ, ਭਾਵੇਂ ਕੋਈ ਜੋਬ ਕਰਦਾ ਹੋਵੇ।
ਅੱਛਾ।
ਇੱਕ ਰਿਸ਼ਤੇ ਦੀ ਦੱਸ ਪਈ, ਮੁੰਡਾ ਸ਼ਹਿਰ ਦਾ ਹੀ ਸੀ ਅਤੇ ਗੌਰਮੈਂਟ ਜੋਬ ਕਰਦਾ ਸੀ। ਭਾਵੇਂ ਸ਼ਹਿਰ ਉਹਨਾਂ ਨਾਲੋਂ ਛੋਟਾ ਸੀ, ਪਰ ਸ਼ਹਿਰ ਤਾਂ ਸ਼ਹਿਰ ਹੁੰਦਾ। ਪਰਿਵਾਰ ਨੂੰ ਰਿਸ਼ਤਾ ਠੀਕ ਲੱਗਿਆ ਤਾਂ ਉਹਨਾਂ ਨੇ ਉਹ ਰਿਸ਼ਤਾ ਕਰਤਾ। ਨਵਨੀਤ ਆਪਣੇ ਸਹੁਰੇ ਘਰੇ ਚਲੀ ਗਈ। ਵਿਆਹ ਬੜੀ ਧੂਮ-ਧਾਮ ਨਾਲ ਹੋਇਆ ਅਤੇ ਵਿਆਹ 'ਚ ਦਾਜ ਵੀ ਰੱਜ ਕੇ ਦਿੱਤਾ ਗਿਆ। ਕਹਿੰਦੇ ਨੇ ਇਸ ਵਿਆਹ ਦੇ ਚਰਚੇ ਪੂਰੇ ਸ਼ਹਿਰ 'ਚ ਹੋਏ। ਇਹੋ ਜਿਹਾ ਵਿਆਹ ਸ਼ਾਇਦ ਕਿਸੇ ਨੇ ਦੇਖਿਆ ਨਹੀਂ ਹੋਣਾ ਉਹ ਸ਼ਹਿਰ 'ਚ।
ਅੱਛਾ।
ਵੱਡੇ ਕਾਰੋਬਾਰੀ ਨੇ, ਖੁੱਲ੍ਹੀ ਜ਼ਮੀਨ ਜਾਇਦਾਦ ਹੈ, ਤਕੜਾ ਵਿਆਹ ਹੋਣਾ ਸੁਭਾਵਿਕ ਹੀ ਸੀਗਾ।
ਬਿਲਕੁਲ।
ਨਵਨੀਤ ਆਪਣੇ ਸਹੁਰੇ ਘਰੇ ਆਈ ਤਾਂ ਉਹਦੇ ਸਹੁਰੇ ਪਰਿਵਾਰ 'ਚ ਉਹਦਾ ਪਤੀ ਬਲਜੀਤ ਅਤੇ ਉਹਦੇ ਸੱਸ ਸਹੁਰਾ ਸੀ।
ਨਾ ਕੋਈ ਨਣਦ, ਨਾ ਕੋਈ ਜੇਠ ਦਿਓਰ। ਸੱਸ ਸਹੁਰਾ ਵੀ ਬੜੇ ਨਿੱਘੇ ਸੁਭਾਅ ਦੇ, ਦੇਵਤਾ ਰੂਪ ਹੀ ਸੀ ਤੇ ਬਲਜੀਤ ਉਹਨਾਂ ਦਾ ਮੁੰਡਾ, ਉਹ ਵੀ ਬੜਾ ਨਿੱਘਾ ਸੀ, ਬੜਾ ਠਰਮੇ ਵਾਲਾ ਮੁੰਡਾ ਸੀ ਉਹ ਵੀ। ਤਾਂ ਨਵਨੀਤ ਦੀ ਸੱਸ ਨੇ ਉਹਨੂੰ ਆਪਣੀਆਂ ਧੀਆਂ ਵਾਂਗੂ ਹੀ ਰੱਖਿਆ। ਨਵਨੀਤ ਕਿਉਂਕਿ ਵੱਡੇ ਘਰ ਦੀ ਸੀ, ਦਾਜ ਵੀ ਲੈ ਕੇ ਆਈ ਸੀ, ਤਾਂ ਇਹ ਵੀ ਇੱਕ ਮਾਂ-ਬਾਪ ਨੂੰ ਝੇਪ ਹੋ ਹੀ ਜਾਂਦੀ ਹੈ ਵੀ ਵੱਡੇ ਘਰ ਦਾ ਧੀ ਪੁੱਤ ਆ, ਵੀ ਇਹਨੂੰ ਕੋਈ ਦਿੱਕਤ ਨਾ ਆਵੇ। ਇੱਕ ਤਰ੍ਹਾਂ ਦਾ ਜਿਵੇਂ ਕਹਿੰਦੇ ਵੀ ਮੂੰਹ ਬੰਦ ਕਰ ਦਿੱਤਾ ਜਾਂਦਾ ਦਾਜ ਦੇ ਕੇ। ਭਾਵੇਂ ਪਰਿਵਾਰ ਲਾਲਚੀ ਨਹੀਂ ਸੀ, ਪਰ ਇਹ ਵੀ ਇੱਕ ਕਾਰਨ ਰਿਹਾ ਵੀ ਉਹਨਾਂ ਨੇ ਜ਼ਿਆਦਾ ਰੋਕ ਟੋਕ ਉਸ ਕੁੜੀ ਨਾਲ ਨਹੀਂ ਕਰੀ।
ਅੱਛਾ।
ਥੋੜ੍ਹਾ ਸਮਾਂ ਚੰਗਾ ਬੀਤਿਆ, ਨਵਨੀਤ ਵੀ ਉਸ ਘਰ 'ਚ, ਉਸ ਪਰਿਵਾਰ 'ਚ ਘੁਲ ਮਿਲ ਗਈ ਜਿਵੇਂ। ਪਰ ਥੋੜ੍ਹਾ ਸਮਾਂ ਲੰਘਣ ਦੇ ਬਾਅਦ ਨਵਨੀਤ ਨੇ ਇਕੱਲਾਪਣ ਮਹਿਸੂਸ ਕਰਨਾ ਸ਼ੁਰੂ ਕੀਤਾ, ਕਿਉਂਕਿ ਬਲਜੀਤ ਨੇ ਆਪਣੀ ਡਿਊਟੀ ਚਲੇ ਜਾਣਾ, ਆਪਣੇ ਦਫ਼ਤਰ ਚਲੇ ਜਾਣਾ ਤੇ ਪਿੱਛੋਂ ਘਰ 'ਚ ਕੋਈ ਨਾ ਕੰਮਕਾਰ ਹੋਣਾ। ਇੱਕ ਸ਼ਹਿਰ ਦਾ ਵੀ ਫਰਕ ਪੈ ਗਿਆ, ਕਿਉਂਕਿ ਉਹ ਵੱਡੇ ਸ਼ਹਿਰ ਦੀ ਸੀ, ਛੋਟੇ ਸ਼ਹਿਰ 'ਚ ਆਈ ਤਾਂ ਉਹਨੂੰ ਮਾਹੌਲ ਥੋੜ੍ਹਾ ਜਿਹਾ ਸੁਖਾਵਾਂ ਨਾ ਲੱਗਿਆ। ਆਪਣੇ ਸ਼ਹਿਰ 'ਚ ਉਹਨੇ ਆਪਣੀਆਂ ਸਹੇਲੀਆਂ ਕੋਲ ਚਲੇ ਜਾਣਾ, ਇੱਥੇ ਨਾ ਕੋਈ ਸਹੇਲੀ ਨਾ ਕੋਈ ਨਣਦ, ਜਾਂਦੀ ਤਾਂ ਜਾਂਦੀ ਵੀ ਕਿਸ ਕੋਲ?
ਬਿਲਕੁਲ।
ਉਹਨੇ ਕਈ ਵਾਰ ਬਲਜੀਤ ਨਾਲ ਗੱਲ ਕਰੀ ਵੀ ਮੈਨੂੰ ਇਕੱਲਾਪਣ ਜਿਹਾ ਮਹਿਸੂਸ ਹੁੰਦਾ ਵੀ ਤੁਸੀਂ ਛੁੱਟੀ ਲੈ ਲਓ, ਆਪਾਂ ਘੁੰਮ ਘਾਮ ਆਈਏ।
ਅੱਛਾ।
ਉਹਨੇ ਇੱਕ ਦੋ ਵਾਰ ਤਾਂ ਉਹਦੀ ਗੱਲ ਮੰਨੀ ਵੀ ਠੀਕ ਆ, ਘਰ 'ਚ ਇਕੱਲੀ ਬੋਰ ਹੁੰਦੀ ਹੈ ਇਹ, ਠੀਕ ਆ, ਆਪਾਂ ਘੁੰਮ ਆਉਂਦੇ ਹਾਂ। ਭਾਵੇਂ ਉਹ ਘੁੰਮਣ ਫਿਰਨ ਦਾ ਕੋਈ ਜ਼ਿਆਦਾ ਸ਼ੌਕੀਨ ਨਹੀਂ ਸੀ, ਪਰ ਉਹਨੇ ਇਸ ਗੱਲ ਨੂੰ ਸਮਝਿਆ ਵੀ ਠੀਕ ਹੈ, ਚਲੋ ਘਰ 'ਚ ਇਕੱਲੀ ਹੁੰਦੀ ਹੈ, ਬੋਰ ਵੀ ਹੁੰਦੀ ਹੋਊਗੀ, ਥੋੜ੍ਹਾ ਬਹੁਤਾ ਬਾਹਰ ਘੁੰਮਣਾ ਫਿਰਨਾ ਵੀ ਜ਼ਰੂਰੀ ਹੈ।
ਬਿਲਕੁਲ।
ਇਹਦੇ ਵੀ ਕੁਛ ਚਾਅ ਨੇ, ਇਹਦੇ ਵੀ ਕੁਛ ਅਰਮਾਨ ਹੋ ਸਕਦੇ ਆ। ਉਹ ਇੱਕ ਦੋ ਵਾਰ ਤਾਂ ਲੈ ਕੇ ਗਿਆ, ਪਰ ਹੁਣ ਨਵਨੀਤ ਨੂੰ ਉਹਨੇ ਇਹ ਕਿਹਾ ਵੀ ਆਪਾਂ ਹੁਣ ਘੁੰਮਾਂ ਫਿਰਾਂਗੇ, ਵੀ ਕਿੰਨਾ ਕੁ ਮੈਂ ਕੰਮ ਵੀ ਕਰਨਾ, ਛੁੱਟੀਆਂ ਵੀ ਕਿੰਨੀਆਂ ਕੁ ਲੈ ਲਾਂ, ਵੀ ਤੂੰ ਕੋਈ ਕੰਮ ਕਾਰ ਦੇਖ ਲੈ, ਕੋਈ ਡਿਊਟੀ ਉਹ ਕਰਨ ਲੱਗ ਜਾ।
ਅੱਛਾ। ਅੱਛਾ।
ਉਹ ਕਹਿੰਦੀ ਵੀ ਮੇਰਾ ਮਨ ਹੈ ਨਹੀਂ ਡਿਊਟੀ ਡਿਊਟੀ ਕਰਨ ਦਾ, ਵੀ ਮੈਂ ਘਰੇ ਠੀਕ ਹਾਂ।
ਅੱਛਾ।
ਕਈ ਵਾਰ ਬਲਜੀਤ ਕੋਲ ਸਮਾਂ ਨਾ ਹੋਣਾ ਤਾਂ ਨਵਨੀਤ ਨੇ ਆਪ ਹੀ ਗੱਡੀ ਚੱਕ ਕੇ, ਕਿਉਂਕਿ ਡਰਾਈਵਿੰਗ ਆਉਂਦੀ ਸੀ, ਤਾਂ ਉਹਨੇ ਗੱਡੀ ਚੱਕ ਕੇ ਆਪ ਹੀ ਪੇਕੇ ਤੁਰ ਜਾਣਾ। ਹਾਲਾਂਕਿ ਬਲਜੀਤ ਨੂੰ ਪੁੱਛ ਕੇ ਜਾਂਦੀ ਸੀ, ਤਾਂ ਉਹਨੂੰ ਚੰਗੀ ਲੱਗਦੀ ਇਹ ਗੱਲ ਵੀ ਠੀਕ ਹੈ, ਉਹ ਆਪ ਹੀ ਜਾ ਆਉਂਦੀ, ਆਪ ਹੀ ਮਿਲ ਆਉਂਦੀ ਆ, ਨਾਲੇ ਥੋੜ੍ਹੀ ਜਿਹੀ ਉਹਦੀ ਆਊਟਿੰਗ ਹੋ ਜਾਂਦੀ ਹੈ, ਬਾਹਰ ਅੰਦਰ ਜਾ ਆਉਂਦੀ ਹੈ, ਮੇਰੇ ਵੀ ਕੰਨ ਨਹੀਂ ਖਾਂਦੀ ਹੁਣ। ਹੌਲੀ ਹੌਲੀ ਜਦੋਂ ਬਲਜੀਤ ਨੂੰ ਇਹ ਲੱਗਿਆ ਵੀ ਠੀਕ ਹੈ, ਇਹਦਾ ਚਿੱਤ ਲੱਗਣ ਲੱਗ ਗਿਆ, ਤਾਂ ਉਹਨੇ ਛੂਟ ਦੇ ਦਿੱਤੀ ਹੋਰ। ਉਹ ਕਹਿੰਦਾ ਕੋਈ ਗੱਲ ਨਹੀਂ, ਜੇ ਤੇਰਾ ਮਨ ਕਰਦਾ ਸ਼ਹਿਰ ਸ਼ੁਰੂ ਘੁੰਮਣਾ, ਕਿਤੇ ਹੋਰ ਵੀ ਘੁੰਮਣ ਫਿਰਨ ਜਾਣਾ, ਤੂੰ ਜਾ ਸਕਦੀ ਆ, ਸ਼ਾਮ ਤੱਕ ਮੇਰੇ ਆਉਂਦਿਆਂ ਤੱਕ ਵਾਪਸ ਮੁੜ ਆਇਆ ਕਰ। ਤਾਂ ਨਵਨੀਤ ਨੇ ਐਵੇਂ ਕਰਨਾ, ਜਦੋਂ ਉਹਦਾ ਦਿਲ ਨਾ ਲੱਗਣਾ, ਉਹਨੇ ਕਦੇ ਸ਼ਹਿਰ ਦਾ ਗੇੜਾ ਮਾਰ ਆਉਣਾ, ਕਦੇ ਪੇਕੇ ਪਿੰਡ ਚਲੇ ਜਾਣਾ, ਕਦੇ ਆਪਣੀ ਕਿਸੇ ਸਹੇਲੀ ਨੂੰ ਮਿਲਣ ਚਲੇ ਜਾਣਾ ਜਿਹੜੀ ਉਹਦੇ ਨੇੜੇ ਤੇੜੇ ਹੁੰਦੀ ਕਿਤੇ।
ਅੱਛਾ।
ਚਲੋ ਦਿਨ ਵਧੀਆ ਨਿਕਲਣ ਲੱਗ ਗਏ। ਪਰਿਵਾਰ 'ਚ ਇਸੇ ਗੱਲ ਨੂੰ ਲੈ ਕੇ ਥੋੜ੍ਹੀ ਬਹੁਤੀ ਪਹਿਲਾਂ ਖਿੱਚਾਤਾਣੀ ਵੀ ਹੋਣ ਲੱਗ ਗਈ ਸੀ, ਝਗੜੇ ਵੀ ਹੋਣ ਲੱਗ ਗਏ ਸੀ ਵੀ ਇਹ ਮੈਨੂੰ ਬਾਹਰ ਘੁਮਾਉਣ ਨਹੀਂ ਲੈ ਕੇ ਜਾਂਦਾ। ਬਲਜੀਤ ਦੀ ਆਪਣੀ ਮਜਬੂਰੀ ਸੀ ਤੇ ਨਵਨੀਤ ਦੀ ਆਪਣੀ ਵੀ ਇਹ ਮਜਬੂਰੀ ਸੀ। ਪਰ ਹੁਣ ਨਵਨੀਤ ਦੀਆਂ ਸ਼ਿਕਾਇਤਾਂ ਬਹੁਤ ਘੱਟ ਗਈਆਂ ਸੀ। ਸ਼ਾਇਦ ਬਲਜੀਤ ਨੂੰ ਇਹ ਰਾਏ ਉਹਦੇ ਸਹੁਰੇ ਪਰਿਵਾਰ ਨੇ ਦਿੱਤੀ ਸੀ ਵੀ ਕੋਈ ਗੱਲ ਨਹੀਂ, ਇਹਨੂੰ ਗੱਡੀ ਆਉਂਦੀ ਆ, ਵੀ ਭਾਈ ਇਹਨੂੰ ਘੁੰਮਣ ਫਿਰਨ ਦੇ, ਜਦੋਂ ਉਹਨੇ ਜੌਬ ਕਰਨੀ ਹੈ ਨਹੀਂ, ਤੇਰੇ ਕੋਲ ਸਮਾਂ ਹੈ ਨਹੀਂ, ਆਜ਼ਾਦੀ ਨਾਲ ਇਹਨੂੰ ਜਿਉਣ ਦੇ, ਅਸੀਂ ਤਾਂ ਕਦੇ ਰੋਕ ਟੋਕ ਕਰੀ ਨਹੀਂ, ਤੁਸੀਂ ਵੀ ਨਾ ਕਰੋ।
ਅੱਛਾ।
ਇਸ ਤੋਂ ਬਾਅਦ ਪਰਿਵਾਰ 'ਚ ਮਾਹੌਲ ਥੋੜ੍ਹਾ ਸੁਖਾਵਾਂ ਹੋਣ ਲੱਗ ਗਿਆ।
ਅੱਛਾ।
ਜਿੱਥੇ ਕਿਚ-ਕਿਚ ਰਹਿਣ ਲੱਗ ਗਈ ਸੀ, ਉੱਥੇ ਦੁਬਾਰੇ ਫੇਰ ਖੁਸ਼ੀਆਂ ਉਸ ਪਰਿਵਾਰ 'ਚ ਆਈਆਂ। ਲੜਾਈਆਂ ਝਗੜੇ ਖਤਮ ਹੋ ਗਏ, ਨਵਨੀਤ ਦੀਆਂ ਸ਼ਿਕਾਇਤਾਂ ਵੀ ਘੱਟ ਗਈਆਂ। ਤਾਂ ਪਰਿਵਾਰ ਨੂੰ ਇਹ ਲੱਗਿਆ ਵੀ ਸਾਡੇ ਕੋਲ ਸਾਰੀਆਂ ਖੁਸ਼ੀਆਂ ਆ ਗਈਆਂ, ਪੈਸਾ ਵੀ ਠੀਕ ਠਾਕ ਹੈਗਾ ਸੀ ਗੁਜ਼ਾਰੇ ਜੋਗਾ। ਪਰ ਇਸ ਪਰਿਵਾਰ 'ਚ ਜੇ ਕਮੀ ਸੀ ਤਾਂ ਇੱਕ ਬੱਚੇ ਦੀ ਕਮੀ ਸੀ। ਤੇ ਛੇਤੀ ਸਾਲ ਕੁ ਬਾਅਦ ਨਵਨੀਤ ਦੇ ਘਰੇ ਪੁੱਤ ਪੈਦਾ ਹੋਇਆ। ਸ਼ਾਇਦ ਪਰਮਾਤਮਾ ਨੇ ਜਿਹੜੀ ਕਮੀ ਰਹਿੰਦੀ ਸੀ ਉਹ ਵੀ ਪੂਰੀ ਕਰਤੀ। ਇਸ ਪਰਿਵਾਰ ਦੇ ਹਿੱਸੇ ਹੁਣ ਸਾਰੀਆਂ ਖੁਸ਼ੀਆਂ ਆ ਗਈਆਂ। ਸਮਾਂ ਵਧੀਆ ਲੰਘਣ ਲੱਗ ਗਿਆ। ਜਿੱਥੇ ਪਹਿਲਾਂ ਉਹ ਬਾਹਰ ਅੰਦਰ ਘੁੰਮਣ ਜਾਂਦੀ, ਹੁਣ ਉਹ ਆਪਣੇ ਬੱਚੇ 'ਚ ਹੀ ਮਸ਼ਰੂਫ ਰਹਿਣ ਲੱਗ ਗਈ। 2-3 ਸਾਲ ਐਵੇਂ ਹੀ ਲੰਘ ਗਏ। ਉਹਨੇ ਆਪਣੇ ਬੱਚੇ ਨੂੰ ਪਾਲਿਆ ਪੋਸ਼ਿਆ, ਚੰਗੀ ਪਰਵਰਿਸ਼ ਕਰੀ ਉਹਦੀ, ਤੇ ਉਹ ਫੁੱਲੀ ਨਹੀਂ ਸੀ ਸਮਾਉਂਦੀ ਵੀ ਮੇਰੇ ਘਰੇ ਪਹਿਲਾਂ ਹੀ ਪੁੱਤ ਪੈਦਾ ਹੋ ਗਿਆ।
ਅੱਛਾ।
ਉਹਦਾ ਪੁੱਤ ਥੋੜ੍ਹਾ ਵੱਡਾ ਹੋਇਆ ਤਾਂ ਉਹਨੂੰ ਸਕੂਲ ਦਾਖਲ ਕਰਾਤਾ।
ਉਹ ਸਕੂਲ ਜਾਣ ਲੱਗ ਗਿਆ ਤਾਂ ਨਵਨੀਤ ਦਾ ਫੇਰ ਉਹੀ ਹਾਲ ਹੋ ਗਿਆ। ਉਹਨੇ ਇਕੱਲਾਪਣ ਮਹਿਸੂਸ ਕਰਨਾ, ਤਾਂ ਉਹਨੇ ਇਸ ਇਕੱਲੇਪਣ ਨੂੰ ਦੂਰ ਕਰਨ ਵਾਸਤੇ, ਜਾਂ ਜੇ ਘਰ 'ਚ ਬੋਰ ਹੁੰਦੀ ਸੀ ਉਹ, ਤਾਂ ਉਹ ਗੱਡੀ ਚੱਕਦੀ, ਫੇਰ ਆਪਣੀ ਸਹੇਲੀ ਕੋਲ ਲੰਘ ਜਾਂਦੀ ਜਾਂ ਕਿਤੇ ਸ਼ਹਿਰ ਘੁੰਮਣ ਫਿਰਨ ਚਲੀ ਜਾਂਦੀ।
ਅੱਛਾ।
ਹੁਣ ਬੱਚਾ ਜਦੋਂ ਸਕੂਲੋਂ ਆਉਂਦਾ ਤਾਂ ਉਹ ਦੇਖਦਾ ਵੀ ਘਰ 'ਚ ਉਹਦੀ ਮਾਂ ਹੈ ਨਹੀਂ। ਕਈ ਵਾਰ ਤਾਂ ਇਹ ਹੁੰਦਾ ਵੀ ਬੱਚਾ ਸਕੂਲੋਂ ਆ ਜਾਂਦਾ ਤੇ ਨਵਨੀਤ ਨੇ 2-3 ਘੰਟੇ ਬਾਅਦ ਆਉਣਾ। ਬਲਜੀਤ ਦੀ ਮਾਂ ਨੇ, ਯਾਨੀ ਨਵਨੀਤ ਦੀ ਸੱਸ ਨੇ ਵੀ ਇਹ ਗੱਲ ਕਹਿਣੀ ਵੀ ਭਾਈ ਤੂੰ ਜੇ ਬਾਹਰ ਅੰਦਰ ਜਾਂਦੀ ਹੈ, ਟਾਈਮ ਨਾਲ ਮੁੜ ਆਇਆ ਕਰ, ਵੀ ਮੁੰਡਾ ਨਹੀਂ ਸਾਰਦਾ ਤੇਰੇ ਬਿਨਾਂ।
ਬਿਲਕੁਲ।
ਵੀ ਮੈਂ ਬਿਰਧ ਅਵਸਥਾ 'ਚ ਹਾਂ, ਮੈਂ ਵੀ ਬੱਚੇ ਨੂੰ ਨਹੀਂ ਸੰਭਾਲ ਸਕਦੀ। ਇਹ ਗੱਲ ਨੂੰ ਲੈ ਕੇ ਪਰਿਵਾਰ 'ਚ ਦੁਬਾਰਾ ਖਿੱਚਾਤਾਨੀ ਸ਼ੁਰੂ ਹੋ ਗਈ ਤੇ ਇਸੇ ਗੱਲ ਨੂੰ ਲੈ ਕੇ ਬਲਜੀਤ ਤੇ ਨਵਨੀਤ 'ਚ ਵੀ ਲੜਾਈ ਝਗੜਾ ਹੋਣ ਲੱਗ ਗਿਆ। ਬਲਜੀਤ ਨੇ ਉਹਨੂੰ ਅਕਸਰ ਕਹਿਣਾ ਵੀ ਠੀਕ ਹੈ, ਪਹਿਲਾਂ ਚੱਲ ਕੋਈ ਗੱਲ ਨਹੀਂ, ਤੂੰ ਬਾਹਰ ਅੰਦਰ ਜਾ ਆਉਂਦੀ ਸੀ, ਘੁੰਮ ਫਿਰ ਆਉਂਦੀ ਸੀ, ਵੀ ਹੁਣ ਥੋੜ੍ਹੀ ਸਮਝਦਾਰ ਬਣ, ਜ਼ਿੰਮੇਵਾਰ ਬਣ, ਐਂ ਕਿਵੇਂ ਕੰਮ ਚੱਲੂਗਾ? ਚੱਲ ਉਦੋਂ ਤੂੰ ਇਕੱਲੀ ਹੁੰਦੀ ਸੀ, ਹੁਣ ਤਾਂ ਘਰੇ ਬੱਚਾ ਹੋ ਗਿਆ, ਇਹਦੇ ਆਰੇ ਲੱਗੀ ਰਿਹਾ ਕਰ। ਸਵੇਰੇ ਇਹਨੂੰ ਭੇਜਦੀ ਹਾਂ, 2-2:30 ਵਜੇ ਤੱਕ ਇਹ ਆ ਜਾਂਦਾ, ਵਿੱਚ ਵਿਚਾਲੇ ਕੋਈ ਕੰਮ ਕਰ ਲਿਆ ਕਰ, ਜਦੋਂ ਆਉਂਦਾ ਉਦੋਂ ਬਾਅਦ ਫੇਰ ਇਹਦੇ ਆਰੇ ਲੱਗ ਜਾਇਆ ਕਰ।
ਹੂੰ।
ਕਿੰਨੇ ਘਰ 'ਚ ਕੰਮ ਕਾਰ ਹੁੰਦੇ ਆ ਕਰਨ ਵਾਲੇ, ਭਾਵੇਂ ਘਰ 'ਚ ਨੌਕਰ ਚਾਕਰ ਹੈਗੇ ਨੇ, ਤੂੰ ਵੀ ਥੋੜ੍ਹਾ ਜਿਹਾ ਹੱਥ ਵਟਾ ਲਿਆ ਕਰ ਨੌਕਰਾਂ ਚਾਕਰਾਂ ਨਾਲ, ਬੀਜੀ ਨੂੰ ਸੰਭਾਲ ਲਿਆ ਕਰ।
ਹੂੰ। ਹੂੰ।
ਇਹ ਗੱਲਾਂ ਦਾ ਕੋਈ ਅਸਰ ਨਾ ਹੋਇਆ, ਉਲਟਾ ਦੋਨਾਂ ਜੀਆਂ 'ਚ ਫਿੱਕ ਪੈਣੀ ਸ਼ੁਰੂ ਹੋ ਗਈ। ਪਰਿਵਾਰ 'ਚ ਦਿਨ ਭਰ ਰਾਤ ਜਿਵੇਂ ਕਿਚ-ਕਿਚ ਲੱਗੀ ਰਹਿੰਦੀ, ਮਾਹੌਲ ਸੁਖਾਵਾਂ ਨਾ ਰਿਹਾ ਉਸ ਪਰਿਵਾਰ ਦਾ।
ਅੱਛਾ।
ਥੋੜ੍ਹਾ ਸਮਾਂ ਪਾ ਕੇ ਨਵਨੀਤ ਦੇ ਭਰਾ ਦਾ ਵਿਆਹ ਆ ਗਿਆ। ਨਵਨੀਤ ਮਹੀਨਾ ਪਹਿਲਾਂ ਹੀ ਚਲੀ ਗਈ।
ਅੱਛਾ।
ਉਹਨੇ ਆਪਣੇ ਪਤੀ ਨੂੰ ਕਿਹਾ ਵੀ ਤੁਸੀਂ ਵੀ ਆ ਜਿਓ, ਵਿਆਹ ਤੋਂ 5-7 ਦਿਨ ਪਹਿਲਾਂ ਆ ਜਿਓ।
ਹੂੰ।
ਉਹ ਕਹਿੰਦਾ ਛੁੱਟੀ ਨਹੀਂ ਮਿਲਦੀ, ਵੀ ਮੈਂ ਤਾਂ ਵਿਆਹ ਦੇ ਦਿਨ ਹੀ ਆਊਂਗਾ, ਹਾਂ ਇੱਕ ਅੱਧਾ ਦਿਨ ਪਹਿਲਾਂ ਆ ਸਕਦਾ।
ਅੱਛਾ।
ਕੁਛ ਤਾਂ ਦੋਵਾਂ ਜੀਆਂ 'ਚ ਵੈਸੇ ਵੀ ਫਿੱਕ ਪੈ ਚੁੱਕੀ ਸੀ, ਕੁਛ ਨੌਕਰੀ ਦਾ ਵੀ ਮਸਲਾ ਸੀ, ਇਸ ਕਰਕੇ ਉਹਨੂੰ ਛੁੱਟੀ ਵੀ ਨਹੀਂ ਸੀ ਮਿਲਦੀ ਬਲਜੀਤ ਨੂੰ। ਪਰ ਨਵਨੀਤ ਨੇ ਇਹ ਗੱਲ ਨੂੰ ਵੀ ਨੈਗੇਟਿਵ ਤੌਰ 'ਤੇ ਲਿਆ। ਉਹਨੇ ਕਿਹਾ ਵੀ ਤੈਨੂੰ ਕੱਲਾ ਕੱਲਾ ਮੇਰਾ ਭਰਾ ਆ, ਕੱਲਾ ਕੱਲਾ ਤੇਰਾ ਸਾਲਾ, ਤੈਨੂੰ ਉਹਦੇ ਵਿਆਹ ਦਾ ਚਾਅ ਨਹੀਂ? ਉਹ ਕਹਿੰਦੀ ਆਪਣੇ 'ਚ ਜਿਵੇਂ ਮਰਜ਼ੀ ਖਿੱਚਾਤਾਣੀ ਚੱਲ ਰਹੀ ਹੈ, ਰਿਸ਼ਤੇ ਥੋੜ੍ਹੀ ਛੱਡੇ ਜਾ ਸਕਦੇ ਆ।
ਹੂੰ।
ਉਹ ਕਹਿੰਦਾ ਵੀ ਗੱਲ ਉਹ ਨਹੀਂ, ਗੱਲ ਸੱਚੀ ਇਹ ਹੈ ਵੀ ਮੈਨੂੰ ਛੁੱਟੀ ਨਹੀਂ ਮਿਲਦੀ। ਉਹ ਕਹਿੰਦੀ ਚਲੋ ਮਰਜ਼ੀ ਹੈ, ਜਿਵੇਂ ਤੁਸੀਂ ਕਰਨਾ ਉਵੇਂ ਕਰੋ ਫਿਰ, ਵੀ ਮੈਂ ਤਾਂ ਚੱਲੀ।
ਅੱਛਾ।
ਉਹ ਕਹਿੰਦਾ ਕੋਈ ਗੱਲ ਨਹੀਂ, ਤੂੰ ਹੋ ਗਈ ਜਾਂ ਮੈਂ ਹੋ ਗਿਆ, ਇੱਕੋ ਹੀ ਗੱਲ ਆ, ਤੂੰ ਜਾ ਕੇ ਦੇਖ, ਕੰਮ ਕਾਰ ਕਰ, ਸੰਭਾਲ ਸਾਰਾ ਕੁਛ। ਤਾਂ ਨਵਨੀਤ ਆਪਣੇ ਪੇਕੇ ਘਰ ਚਲੀ ਗਈ ਵਿਆਹ ਤੋਂ ਇੱਕ ਮਹੀਨਾ ਪਹਿਲਾਂ ਹੀ। ਉਹਨੇ ਸਾਰੀਆਂ ਸ਼ੋਪਿੰਗਾਂ ਕਰੀਆਂ, ਸਾਰੇ ਘਰ ਦੇ ਕੰਮ ਕਾਰ ਦੇਖੇ। ਕਰਦੇ ਕਰਾਉਂਦੇ ਵਿਆਹ ਦਾ ਦਿਨ ਆ ਜਾਂਦਾ।
ਹੂੰ।
ਵਿਆਹ 'ਚ ਨਵਨੀਤ ਦੀ ਮੁਲਾਕਾਤ ਆਪਣੇ ਭਰਾ ਦੇ ਸਾਲੇ ਦੇ ਨਾਲ ਹੁੰਦੀ ਹੈ, ਜਸਵਿੰਦਰ ਦੇ ਨਾਲ।
ਹੂੰ। ਹਾਂ, ਜਿੱਦਾਂ ਰਿਸ਼ਤੇਦਾਰ ਇੱਕ ਦੂਜੇ ਨੂੰ ਮਿਲਦੇ ਹੀ ਆ, ਨਵੀਂ ਰਿਸ਼ਤੇਦਾਰੀ ਸੀ।
ਹਾਂ, ਜਸਵਿੰਦਰ ਬਹੁਤ ਪੜ੍ਹਿਆ ਲਿਖਿਆ ਸੀ, ਸੋਹਣਾ ਸੁਨੱਖਾ ਸੀ। ਤਾਂ ਜਿਵੇਂ ਕਹਿੰਦੇ ਵੀ ਕਿਸੇ ਨਾਲ ਅਟਰੈਕਸ਼ਨ ਹੋ ਜਾਣੀ, ਇਸ ਤਰ੍ਹਾਂ ਨਵਨੀਤ ਨਾਲ ਹੋਇਆ। ਉਹਨੂੰ ਪਹਿਲੀ ਤੱਕਣੀ 'ਚ ਬੜਾ ਚੰਗਾ ਲੱਗਿਆ।
ਅੱਛਾ।
ਪਹਿਲਾਂ ਬੇਸ਼ੱਕ ਦੀ ਕੋਈ ਗਲਤ ਭਾਵਨਾ ਨਹੀਂ ਸੀ ਦੋਨਾਂ ਦੇ ਮਨਾਂ 'ਚ, ਪਰ ਇੱਕ ਫਾਰਮਲ ਇੰਟਰੈਕਸ਼ਨ, ਫਾਰਮਲ ਗੱਲਬਾਤ ਉਹਨਾਂ ਦੀ ਵਧੀਆ ਰਹੀ।
ਹੂੰ। ਅੱਛਾ।
ਹੁਣ ਰਿਸ਼ਤੇਦਾਰੀ ਦਾ ਮਸਲਾ ਸੀ, ਵਿਆਹ ਦੇ ਬਾਅਦ ਵੀ ਆਉਣ ਜਾਣ ਲੱਗਿਆ ਰਿਹਾ। ਉਹਨਾਂ ਦੋਨਾਂ ਦੇ ਇੱਕ ਦੂਜੇ ਨਾਲ ਨੰਬਰ ਵੀ ਐਕਸਚੇਂਜ ਹੋ ਗਏ।
ਅੱਛਾ।
ਗੱਲਬਾਤ ਹੋਣ ਲੱਗ ਗਈ ਤਾਂ ਗੱਲਬਾਤ ਵਧੀਆ ਹੋਈ। ਵਿਆਹ ਨਿਬੜਨ ਤੋਂ 15 ਦਿਨ ਬਾਅਦ ਨਵਨੀਤ ਆਪਣੇ ਸਹੁਰੇ ਪਰਿਵਾਰ 'ਚ ਵਾਪਸ ਗਈ।
ਹੂੰ।
ਹੁਣ ਉਹਨੇ ਤੇ ਜਸਵਿੰਦਰ ਨੇ ਗੱਲਾਂ ਬਾਤਾਂ ਕਰਦੇ ਰਹਿਣਾ।
ਅੱਛਾ।
ਨਵਨੀਤ ਨੇ ਬਾਹਰ ਆਉਣਾ ਜਾਣਾ ਘਟਾ ਤਾ, ਜਿਹੜਾ ਪਹਿਲਾਂ ਬਾਹਰ ਆਉਣ ਜਾਣ ਕਰਦੀ ਸੀ, ਹੁਣ ਉਹ ਫੋਨ 'ਤੇ ਲੱਗੀ ਰਹਿੰਦੀ ਜਸਵਿੰਦਰ ਦੇ ਨਾਲ।
ਅੱਛਾ।
ਗੱਲਾਂ ਬਾਤਾਂ ਕਰਦੇ ਦੌਰਾਨ ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਉਹਨਾਂ 'ਚ ਇੱਕ ਨਵਾਂ ਹੀ ਰਿਸ਼ਤਾ ਬਣ ਗਿਆ। ਉਹਨਾਂ ਨੂੰ ਇੱਕ ਦੂਜੇ ਨਾਲ ਖਿੱਚ ਮਹਿਸੂਸ ਹੋਣ ਲੱਗ ਗਈ।
ਅੱਛਾ।
ਉਹਨਾਂ ਨੇ ਰਾਤ ਭਰ ਚੈਟਾਂ ਕਰਦੇ ਰਹਿਣਾ, ਦਿਨੇ ਵੀ ਫੋਨ 'ਤੇ ਲੱਗੇ ਰਹਿਣਾ।
ਹੂੰ।
ਬਲਜੀਤ ਨੇ ਕੋਈ ਬਹੁਤਾ ਧਿਆਨ ਨਾ ਦਿੱਤਾ ਇਸ ਗੱਲ 'ਤੇ। ਉਹਨੂੰ ਲੱਗਿਆ ਵੀ ਚੱਲ ਧਿਆਨੇ ਤਾਂ ਲੱਗੀ ਰਹਿੰਦੀ ਹੈ, ਘਰ 'ਚ ਤਾਂ ਰਹਿੰਦੀ ਹੈ, ਚੱਲ ਠੀਕ ਹੈ ਫੋਨ 'ਤੇ, ਹਾਂ ਫੋਨ 'ਤੇ ਆਪਣੀ ਸਹੇਲੀਆਂ ਨਾਲ ਗੱਲ ਕਰਦੀ ਹੋਊਗੀ ਜ਼ਿਆਦਾ ਤੋਂ ਜ਼ਿਆਦਾ।
ਹੂੰ। ਆਪਣੀਆਂ ਸਹੇਲੀਆਂ ਨਾਲ ਕਰਦੀ। ਹੂੰ।
ਪਰ ਇਹ ਸ਼ਾਇਦ ਸਭ ਤੋਂ ਵੱਡੀ ਗਲਤੀ ਸੀ ਬਲਜੀਤ ਦੀ ਵੀ ਉਹਨੇ ਧਿਆਨ ਨਹੀਂ ਦਿੱਤਾ ਪਰਿਵਾਰ ਵੱਲ।
ਅੱਛਾ।
ਹੁਣ ਹੌਲੀ ਹੌਲੀ ਨਵਨੀਤ ਨੇ ਉਸ ਮੁੰਡੇ ਜਸਵਿੰਦਰ ਨੂੰ ਮਿਲਣਾ ਵੀ ਸ਼ੁਰੂ ਕਰਤਾ। ਕਦੇ ਨਵਨੀਤ ਨੇ ਉਹਦੇ ਸ਼ਹਿਰ ਚਲੇ ਜਾਣਾ, ਕਦੇ ਉਹਨੇ ਉਹਦੇ ਸ਼ਹਿਰ ਆ ਜਾਣਾ।
ਅੱਛਾ।
ਜਿਵੇਂ ਜਿਵੇਂ ਸਮਾਂ ਬੀਤਦਾ ਗਿਆ, ਇਹਨਾਂ ਦੀਆਂ ਮੁਲਾਕਾਤਾਂ ਵੀ ਵੱਧਦੀਆਂ ਗਈਆਂ ਤੇ ਇਹਨਾਂ 'ਚ ਪਿਆਰ ਵੀ ਡੂੰਘਾ ਹੁੰਦਾ ਗਿਆ।
ਅੱਛਾ।
ਹੌਲੀ ਹੌਲੀ ਜਸਵਿੰਦਰ ਨੇ ਇਹ ਕਹਿਣਾ ਸ਼ੁਰੂ ਕਰਤਾ ਵੀ ਮੈਂ ਤੇਰੇ ਬਿਨਾਂ ਰਹਿ ਨਹੀਂ ਸਕਦਾ।
ਅੱਛਾ।
ਵੀ ਆਪਣੇ ਪਤੀ ਨੂੰ ਛੱਡ ਦੇ, ਮੇਰੇ ਨਾਲ ਵਿਆਹ ਕਰਾ ਲੈ।
ਅੱਛਾ।
ਜਦੋਂ ਨਵਨੀਤ ਨੇ ਇਹ ਗੱਲ ਸੁਣੀ, ਉਹ ਕਹਿੰਦੀ ਪਾਗਲ ਹੋ ਗਿਆ, ਵੀ ਠੀਕ ਹੈ ਆਪਣਾ ਰਿਸ਼ਤਾ ਚੱਲ ਤਾਂ ਰਿਹਾ, ਤੈਨੂੰ ਇਹਦੇ 'ਚ ਵੀ ਕੀ ਪ੍ਰੋਬਲਮ ਆ? ਉਹ ਕਹਿੰਦਾ ਮੈਨੂੰ ਤੂੰ ਉਹਦੇ ਨਾਲ ਆਉਂਦੀ ਜਾਂਦੀ ਚੰਗੀ ਨਹੀਂ ਲੱਗਦੀ।
ਅੱਛਾ।
ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ, ਨਾ ਮੈਂ ਤੈਨੂੰ ਕਿਸੇ ਹੋਰ ਮਰਦ ਨਾਲ ਦੇਖ ਸਕਦਾ ਹੁਣ।
ਅੱਛਾ।
ਉਹਨੇ ਬਥੇਰਾ ਸਮਝਾਇਆ ਪਰ ਉਹ ਸਮਝਿਆ ਨਾ, ਮੁੜਿਆ ਨਾ।
ਹੂੰ।
ਨਵਨੀਤ ਨੇ ਇਹ ਵੀ ਵਾਸਤਾ ਪਾਇਆ ਵੀ ਆਪਣੀ ਰਿਸ਼ਤੇਦਾਰੀ ਆ, ਇਹ ਕਦੇ ਵੀ ਸੰਭਵ ਨਹੀਂ ਹੋ ਸਕਦਾ, ਮੇਰੇ ਬੱਚਾ ਆ, ਪਰਿਵਾਰ ਆ, ਮੈਂ ਉਹਨੂੰ ਵੀ ਕਿਵੇਂ ਛੱਡਦਾ? ਠੀਕ ਹੈ ਆਪਣਾ ਪਿਆਰ ਆਪਣੀ ਜਗ੍ਹਾ ਹੈ, ਪਰ ਪਰਿਵਾਰ ਆਪਦੀ ਜਗ੍ਹਾ, ਵੀ ਮੈਂ ਪਰਿਵਾਰ ਨੂੰ ਵੀ ਨਹੀਂ ਛੱਡ ਸਕਦੀ। ਤਾਂ ਜਸਵਿੰਦਰ ਨਾ ਮੁੜਿਆ, ਉਹਨੇ ਜ਼ਿੱਦੇ ਫੜ ਲਈ, ਕਹਿੰਦਾ ਵੀ ਨਹੀਂ, ਵੀ ਮੇਰੇ ਨਾਲ ਵਿਆਹ ਕਰਾ, ਮੇਰੇ ਨਾਲ ਪੱਕੀ ਤੌਰ 'ਤੇ ਰਹਿਣ ਲੱਗ। ਜਦੋਂ ਨਵਨੀਤ ਨੂੰ ਸਿਰ ਉੱਤੇ ਪਾਣੀ ਲੰਘਦਾ ਦੇਖਿਆ ਤਾਂ ਉਹਨੇ ਹੌਲੀ ਹੌਲੀ ਦੂਰੀਆਂ ਵਧਾਉਣੀਆਂ ਸ਼ੁਰੂ ਕਰਤੀਆਂ ਜਸਵਿੰਦਰ ਤੋਂ।
ਅੱਛਾ।
ਹੁਣ ਜਸਵਿੰਦਰ ਕਿਹੜਾ ਬੱਚਾ ਸੀ, ਉਹ ਵੀ ਸਮਝਦਾਰ ਸੀ ਵੀ ਇਹ ਮੈਥੋਂ ਦੂਰ ਹੋਣ ਦੀ ਕੋਸ਼ਿਸ਼ ਕਰਦੀ ਹੈ। ਉਹਨੇ ਉਹਦੇ ਉਨੇ ਹੀ ਨੇੜੇ ਹੋਣ ਦੀ ਕੋਸ਼ਿਸ਼ ਕਰਨਾ, ਉਹਨੇ ਉਹਦੇ ਨਾਲ ਜ਼ਿੱਦ ਕਰਨੀ ਵੀ ਮੈਨੂੰ ਮਿਲਣ ਆ, ਮੇਰੇ ਨਾਲ ਗੱਲ ਕਰ। ਤਾਂ ਨਵਨੀਤ ਨੂੰ ਇਹ ਜਿਹੜਾ ਪਿਆਰ ਸ਼ੁਰੂ ਹੋਇਆ, ਇਹ ਸਿਰਦਰਦ ਬਣਨ ਲੱਗ ਗਿਆ ਨਵਨੀਤ ਦੇ ਲਈ। ਉਹਨੂੰ ਖਿਝ ਆਉਣ ਲੱਗ ਗਈ, ਚਿੜ ਆਉਣ ਲੱਗ ਗਈ। ਹੌਲੀ ਹੌਲੀ ਉਹਦੀ ਇਹ ਵੀ ਗੱਲ ਸਮਝ ਪੈਣ ਲੱਗ ਗਈ ਵੀ ਸਾਡਾ ਰਿਸ਼ਤਾ ਵੀ ਗਲਤ ਆ, ਵੀ ਮੈਨੂੰ ਮੇਰੇ ਪਰਿਵਾਰ ਵੱਲ ਤਰਜੀਹ ਦੇਣੀ ਚਾਹੀਦੀ ਹੈ। ਤਾਂ ਉਹਨੇ ਇੱਕ ਦਿਨ ਆਪਣਾ ਨੰਬਰ ਬਦਲ ਲਿਆ।
ਅੱਛਾ।
ਉਹਨੂੰ ਲੱਗਿਆ ਵੀ ਸ਼ਾਇਦ ਹੁਣ ਮੈਂ ਇਹ ਮੁਸੀਬਤ ਤੋਂ ਖਹਿੜਾ ਛੁਡਾ ਲਿਆ।
ਅੱਛਾ।
ਪਰ ਰਿਸ਼ਤੇਦਾਰੀ ਦਾ ਮਸਲਾ ਸੀ, ਨੰਬਰ ਲੈਣਾ ਕਿੰਨਾ ਕੁ ਔਖਾ। ਜਸਵਿੰਦਰ ਨੇ ਉਹਦਾ ਦੁਬਾਰੇ ਫੇਰ ਨੰਬਰ ਲੈ ਲਿਆ ਤਾਂ ਉਹਨਾਂ ਦੀ ਦੁਬਾਰਾ ਫੇਰ ਗੱਲਬਾਤ ਸ਼ੁਰੂ ਹੋ ਗਈ। ਜਸਵਿੰਦਰ ਥੋੜ੍ਹਾ ਜਿਹਾ ਸਮਝਦਾਰ ਬਣਿਆ, ਪਿੱਛੇ ਹਟਿਆ ਵੀ ਚੱਲ ਕੋਈ ਗੱਲ ਨਹੀਂ, ਠੀਕ ਹੈ, ਤੂੰ ਜਿਵੇਂ ਆਪਣਾ ਚੱਲਦਾ ਉਵੇਂ ਚੱਲਦੇ ਆਪਾਂ।
ਅੱਛਾ।
ਉਹਨੂੰ ਇਹ ਲੱਗਿਆ ਸੀ ਵੀ ਮੈਂ ਹੌਲੀ ਹੌਲੀ ਦੁਬਾਰੇ ਨਵਨੀਤ ਨੂੰ ਫੇਰ ਮਨਾ ਲੂੰਗਾ, ਵੀ ਮੈਂ ਥੋੜ੍ਹੀ ਜਲਦਬਾਜ਼ੀ ਕਰ ਗਿਆ, ਦੁਬਾਰਾ ਥੋੜ੍ਹਾ ਸਮਾਂ ਲੰਘੂਗਾ, ਇਹ ਮੰਨ ਜਾਊਗੀ।
ਹੂੰ।
ਕਿਉਂਕਿ ਉਹਨੂੰ ਇਹ ਲੱਗਣ ਲੱਗ ਗਿਆ ਸੀ ਵੀ ਜੇ ਮੈਂ ਇਹਦੇ ਬਿਨਾਂ ਨਹੀਂ ਰਹਿ ਸਕਦਾ, ਰਹਿ ਤਾਂ ਇਹ ਵੀ ਮੇਰੇ ਬਿਨਾਂ ਨਹੀਂ ਸਕਦੀ। ਤਾਂ ਜਸਵਿੰਦਰ ਨੇ ਥੋੜ੍ਹਾ ਸਮਾਂ ਪਾ ਕੇ ਦੁਬਾਰੇ ਫੇਰ ਕਹਿਣਾ ਸ਼ੁਰੂ ਕਰਤਾ ਵੀ ਮੇਰੇ ਨਾਲ ਵਿਆਹ ਕਰਾ। ਨਵਨੀਤ ਨੇ ਉਹਨੂੰ ਦੁਬਾਰਾ ਫੇਰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਆਪਣੇ ਪਿਆਰ ਦੇ ਵਾਸਤੇ ਪਾਏ ਵੀ ਤੂੰ ਇਹੋ ਜਿਹੀ ਜਿੱਦ ਨਾ ਕਰ, ਇਹੋ ਜਿਹੀ ਬੇਵਕੂਫੀ ਨਾ ਕਰ।
ਹੂੰ।
ਪਰ ਉਹ ਆਪਣੀ ਜ਼ਿੱਦ 'ਤੇ ਹੀ ਅੜ ਗਿਆ। ਉਹ ਕਹਿੰਦਾ ਹੁਣ ਨਹੀਂ, ਬਹੁਤ ਸਮਾਂ ਹੋ ਗਿਆ, ਮੈਂ ਪਹਿਲਾਂ ਵੀ ਪਿੱਛੇ ਮੁੜ ਚੁੱਕਿਆ ਸੀ, ਪਰ ਮੈਥੋਂ ਮੁੜਿਆ ਨਹੀਂ ਜਾਂਦਾ ਹੁਣ, ਵੀ ਮੇਰੇ ਵੱਸੋਂ ਬਾਹਰ ਦੀ ਗੱਲ ਆ। ਤਾਂ ਨਵਨੀਤ ਨੂੰ ਦੁਬਾਰਾ ਫੇਰ ਸਮਝ ਜੀ ਜਿਵੇਂ ਲੱਗੀ ਵੀ ਕੰਮ ਖਰਾਬ ਹੋ ਗਿਆ, ਗਲਤ ਹੋ ਗਿਆ ਕੰਮ, ਵੀ ਇੱਕ ਵਾਰ ਮੈਂ ਪਹਿਲਾਂ ਪਿੱਛੇ ਮੁੜ ਗਈ ਸੀ, ਕਾਸ਼ ਮੈਂ ਦੁਬਾਰਾ ਗੱਲਬਾਤ ਨਾ ਕਰਨ ਲੱਗਦੀ ਤਾਂ ਵਧੀਆ ਰਹਿੰਦਾ। ਹੁਣ ਨਵਨੀਤ ਨੇ ਪੱਕਾ ਮਨ ਬਣਾ ਲਿਆ ਵੀ ਮੈਂ ਪਿੱਛੇ ਮੁੜਨਾ, ਵੀ ਮੈਂ ਮੇਰਾ ਪਰਿਵਾਰ, ਮੇਰਾ ਬੱਚਾ ਸੰਭਾਲਣਾ।
ਹੂੰ। ਹੂੰ।
ਉਹਨੇ ਜਦੋਂ ਜਸਵਿੰਦਰ ਦਾ ਫੋਨ ਆਉਣਾ ਇਗਨੋਰ ਮਾਰਨਾ, ਹੌਲੀ ਹੌਲੀ ਜਦੋਂ ਜ਼ਿਆਦਾ ਫੋਨ ਕਰਨੇ ਉਹਨੇ ਹਟਣਾ ਹੀ ਨਾ, ਤਾਂ ਨਵਨੀਤ ਨੇ ਆਪਣਾ ਫੋਨ ਬੰਦ ਕਰ ਲੈਣਾ। ਉਹਨੇ ਫੋਨ ਸਾਰਾ ਸਾਰਾ ਦਿਨ ਸਵਿਚ ਆਫ ਰੱਖਣਾ। ਅਤੇ ਬਲਜੀਤ ਵੀ ਜੇ ਪਿੱਛੋਂ ਫੋਨ ਕਰਦਾ, ਉਹਦਾ ਫੋਨ ਸਵਿਚ ਆਫ ਆਉਂਦਾ, ਉਹ ਘਰੇ ਫੋਨ ਕਰਦਾ ਵੀ ਤੂੰ ਫੋਨ ਸਵਿਚ ਆਫ ਕਿਉਂ ਕਰ ਰੱਖਿਆ, ਉਹਨੇ ਕੋਈ ਨਾ ਕੋਈ ਬਹਾਨਾ ਮਾਰ ਦੇਣਾ ਵੀ ਮੈਂ ਕੰਮ ਕਰ ਰਹੀ ਸੀ, ਮੈਨੂੰ ਡਿਸਟਰਬ ਕਰਦਾ ਫੋਨ, ਮੈਨੂੰ ਇਕਾਂਤ ਰਹਿਣਾ ਚੰਗਾ ਲੱਗਦਾ। ਅਤੇ ਹੌਲੀ ਹੌਲੀ ਨਵਨੀਤ ਨੇ ਬਲਜੀਤ ਨਾਲ ਦੁਬਾਰਾ ਫੇਰ ਨੇੜਤਾ ਸ਼ੁਰੂ ਕਰਤੀ ਵੀ ਮੈਥੋਂ ਗਲਤੀ ਹੋਈ ਹੈ, ਮੈਂ ਹੁਣ ਪਛਤਾਵਾ ਕਰਨਾ ਇਹ ਗੱਲ ਦਾ।
ਵੀ ਮੈਨੂੰ ਆਪਣੇ ਪਰਿਵਾਰ ਵੱਲ ਧਿਆਨ ਦੇਣਾ ਚਾਹੀਦਾ।
ਹਾਂ, ਥੋੜ੍ਹਾ ਸਮਾਂ ਹੀ ਬੀਤਿਆ ਤਾਂ ਇੱਕ ਦਿਨ ਦੁਬਾਰਾ ਨਵਨੀਤ ਨੇ ਫੋਨ ਚੱਕ ਲਿਆ ਬਲਜੀਤ ਦਾ, ਕਿਉਂਕਿ ਉਹ ਫੋਨ ਮੈਸੇਜ ਕਰਦਾ ਰਹਿੰਦਾ ਸੀ।
ਅੱਛਾ।
ਉਹ ਕਹਿੰਦਾ ਤੂੰ ਮੇਰੇ ਨਾਲ ਗੱਲ ਕਰਨੀ ਹੈ ਕਿ ਨਹੀਂ ਕਰਨੀ?
ਉਹ ਕਹਿੰਦੀ ਮੈਂ ਤੈਨੂੰ ਬਹੁਤ ਸਮਝਾਇਆ ਸੀ ਵੀ ਤੂੰ ਜਦੋਂ ਜ਼ਿੱਦ ਤੋਂ ਮੁੜਦਾ ਹੀ ਨਹੀਂ, ਮੈਂ ਗੱਲ ਕਰਕੇ ਕੀ ਕਰਨਾ ਤੇਰੇ ਨਾਲ, ਮੈਂ ਆਪਦੀ ਜ਼ਿੰਦਗੀ ਥੋੜ੍ਹੀ ਖਰਾਬ ਕਰਨੀ ਹੈ, ਪਰਿਵਾਰ ਥੋੜ੍ਹੀ ਖਰਾਬ ਕਰਨਾ ਤੇਰੇ ਪਿੱਛੇ, ਬਦਨਾਮੀ ਹੋਊ ਮੇਰੀ ਵੀ ਤੇਰੀ ਵੀ।
ਹੂੰ।
ਮੈਂ ਤੈਨੂੰ ਪਹਿਲਾਂ ਵੀ ਸਮਝਾਇਆ ਸੀ ਵੀ ਆਪਣਾ ਤਾਂ ਰਿਸ਼ਤੇਦਾਰੀ ਦਾ ਮਸਲਾ, ਇਹ ਚੀਜ਼ ਹੋ ਹੀ ਨਹੀਂ ਸਕਦੀ, ਨਾਲੇ ਮੈਂ ਕਰਨਾ ਹੀ ਨਹੀਂ ਚਾਹੁੰਦੀ ਇਹ ਚੀਜ਼।
ਹੂੰ।
ਵੀ ਠੀਕ ਹੈ, ਇੱਕ ਵਾਰ ਮੈਥੋਂ ਗਲਤੀ ਹੋ ਗਈ, ਮੈਂ ਸੁਧਾਰ ਲਈ ਉਹ ਗਲਤੀ, ਹੁਣ ਮੈਂ ਦੁਬਾਰਾ ਇਸ ਰਾਹ 'ਤੇ ਨਹੀਂ ਚੱਲਣਾ ਚਾਹੁੰਦੀ। ਵੀ ਮੈਨੂੰ ਬਹੁਤ ਪਛਤਾਵਾ ਇਸ ਗੱਲ ਦਾ ਵੀ ਉਹ ਪਤਾ ਨਹੀਂ ਕਿਹੜੀ ਮਾੜੀ ਘੜੀ ਸੀ ਜਦੋਂ ਮੈਂ ਇਹ ਗਲਤ ਕਦਮ ਚੱਕ ਬੈਠੀ।
ਅੱਛਾ।
ਮੇਰੇ ਕੋਲ ਕਿਹੜਾ ਕਹਿੰਦੀ ਕਿਸੇ ਚੀਜ਼ ਦੀ ਕਮੀ ਸੀ, ਐਸ਼ੋ ਆਰਾਮ ਦੀ ਕਮੀ ਨਹੀਂ ਸੀ, ਬੰਦਾ ਮੇਰਾ ਚੰਗਾ, ਨਿੱਘੇ ਸੁਭਾਅ ਦਾ, ਮੈਨੂੰ ਸਮਝਦਾ, ਕੋਈ ਰੋਕ ਟੋਕ ਨਹੀਂ ਕਰਦਾ, ਮੈਂ ਪਤਾ ਨਹੀਂ ਤੇਰੀਆਂ ਗੱਲਾਂ 'ਚ ਕਿਵੇਂ ਆ ਗਈ।
ਹੂੰ।
ਦੋਵੇਂ ਜਣਿਆਂ ਦੀ ਬੜੀ ਤਲਖੀ ਹੋਈ।
ਅੱਛਾ।
ਤਾਂ ਜਸਵਿੰਦਰ ਨੇ ਧਮਕੀਆਂ ਦੇਣੀ ਸ਼ੁਰੂ ਕਰਤੀਆਂ ਨਵਨੀਤ ਨੂੰ। ਉਹ ਕਹਿੰਦਾ ਜਿਹੜੇ ਪਿਆਰ ਨੂੰ ਤੂੰ ਅਖੀਰਲੇ ਦਮ ਤੱਕ ਨਿਭਾਉਣ ਦੀਆਂ ਮੇਰੇ ਨਾਲ ਕਸਮਾਂ ਖਾਂਦੀ ਸੀ, ਭੁੱਲ ਗਈ ਉਸ ਪਿਆਰ ਨੂੰ ਹੁਣ।
ਅੱਛਾ।
ਕਹਿੰਦਾ ਜੇ ਤੂੰ ਮੇਰੇ ਨਾਲ ਗੱਲ ਨਹੀਂ ਕਰਦੀ ਨਾ ਤਾਂ ਮੈਂ ਤੇਰੇ ਪਤੀ ਨੂੰ ਦੱਸ ਦੂੰਗਾ, ਮੈਂ ਰੌਲਾ ਪਾ ਦੇਣਾ ਇਸ ਗੱਲ ਦਾ।
ਅੱਛਾ।
ਨਵਨੀਤ ਕਹਿੰਦੀ ਜੋ ਹੁੰਦਾ ਤੇਥੋਂ ਤੂੰ ਉਹ ਕਰ ਲਾ, ਵੀ ਹੁਣ ਕੋਈ ਫਾਇਦਾ ਨਹੀਂ, ਮੈਂ ਹੁਣ ਪਿੱਛੇ ਨਹੀਂ ਮੁੜਨ ਲੱਗੀ, ਵੱਧ ਤੋਂ ਵੱਧ ਮੇਰੇ ਬੰਦੇ ਨੂੰ ਦੱਸ ਦੇਂਗਾ, ਮੈਂ ਝਿੜਕਾਂ ਖਾ ਲੂੰਗੀ, ਮਾਰਾਂ ਖਾ ਲੂੰਗੀ ਉਹਦੇ ਤੋਂ।
ਹੂੰ।
ਨਵਨੀਤ ਨੂੰ ਕਿਤੇ ਨਾ ਕਿਤੇ ਇਹ ਸੀਗਾ ਵੀ ਇਹ ਮੈਨੂੰ ਚਾਹੁੰਦਾ ਹੀ ਇੰਨਾ ਵੀ ਮੇਰਾ ਨੁਕਸਾਨ ਨਹੀਂ ਕਰ ਸਕਦਾ ਇਹ।
ਵਿਸ਼ਵਾਸ ਸੀ ਉਹਨੂੰ।
ਹਾਂ, ਭਾਵੇਂ ਉਹ ਤੋਂ ਦੂਰ ਹੋ ਰਹੀ ਸੀ, ਪਰ ਇੱਕ ਲੰਮੇ ਅਰਸੇ ਦਾ ਉਹਨਾਂ ਦਾ ਰਿਸ਼ਤਾ ਸੀ, ਤਾਂ ਵਿਸ਼ਵਾਸ ਸੀਗਾ ਨਵਨੀਤ ਨੂੰ ਉਹਦੇ 'ਤੇ।
ਅੱਛਾ।
ਭਾਵੇਂ ਨਵਨੀਤ ਨੇ ਜਸਵਿੰਦਰ ਨੂੰ ਇਹ ਕਹਿ ਹੀ ਦਿੱਤਾ ਸੀ ਵੀ ਤੂੰ ਜੋ ਕਰਨਾ ਕਰ ਲੈ, ਮੈਂ ਹੁਣ ਪਿੱਛੇ ਨਹੀਂ ਮੁੜਦੀ, ਪਰ ਇਹ ਡਰ ਉਹਦੇ ਅੰਦਰ ਹਮੇਸ਼ਾ ਬਣਿਆ ਰਹਿੰਦਾ ਵੀ ਇਹ ਗੱਲ ਕਿਤੇ ਬਾਹਰ ਨਾ ਨਿਕਲ ਆਵੇ।
ਹੂੰ। ਬਿਲਕੁਲ। ਬਿਲ
ਉਹਨੇ ਚੁੱਪ-ਚੁੱਪ ਰਹਿਣਾ ਸ਼ੁਰੂ ਕਰਤਾ, ਫੋਨ ਬੰਦ ਕਰਤਾ, ਬਾਹਰ ਅੰਦਰ ਆਉਣਾ ਜਾਣਾ ਬੰਦ ਕਰਤਾ, ਇੱਕ ਡਿਪਰੈਸ਼ਨ ਟਾਈਪ ਹੋ ਗਿਆ ਉਹਨੂੰ।
ਅੱਛਾ।
ਉਹ ਡਿਪਰੈਸ਼ਨ 'ਚ ਚਲੀ ਗਈ।
ਹੂੰ।
ਉਹਨੇ ਸਿਰ ਨਾ ਵਾਹੁਣਾ, ਮੂੰਹ ਸਿਰ ਨਾ ਕਰਨਾ। ਤਾਂ ਬਲਜੀਤ ਉਹਦੇ ਘਰ ਵਾਲੇ ਨੇ ਦੇਖਿਆ ਵੀ ਇਹਨੂੰ ਇੱਕਦਮ ਕੀ ਹੋ ਗਿਆ, ਇਹ ਐਂ ਕਿਉਂ ਰਹਿਣ ਲੱਗੀ ਚੁੱਪ-ਚੁੱਪ। ਉਹਨੂੰ ਲੱਗਿਆ ਵੀ ਇਹਨੂੰ ਬਾਹਰ ਅੰਦਰ ਘੁਮਾਉਣਾ ਚਾਹੀਦਾ। ਸਾਰੀ ਉਮਰ ਮੈਂ ਕੰਮਕਾਰ ਹੀ ਕਰਿਆ, ਹੁਣ ਅੱਗੇ ਵੀ ਕੰਮਕਾਰ ਕਰਨਾ, ਜੇ ਇਹਨੂੰ ਕੁਛ ਹੋ ਗਿਆ ਮੇਰਾ ਪਰਿਵਾਰ ਉੱਜੜ ਜੂਗਾ, ਕਿਉਂਕਿ ਹਾਲਤ ਉਹਦੀ ਬਹੁਤ ਮਾੜੀ ਹੋ ਚੁੱਕੀ ਸੀ ਉਸ ਵਕਤ ਤੱਕ।
ਬਿਲਕੁਲ। ਅੱਛਾ।
ਉਹਦੀ 24 ਘੰਟੇ ਟਿਕਟਿਕੀ ਉਸੇ ਗੱਲ 'ਤੇ ਲੱਗੀ ਰਹਿੰਦੀ ਵੀ ਮੈਂ ਇਹ ਗਲਤੀ ਕਿਉਂ ਕਰ ਬੈਠੀ।
ਪਛਤਾਵਾ ਸੀ ਉਹਨੂੰ ਬਹੁਤ।
ਉਹਨੂੰ ਪਛਤਾਵਾ ਹੋਣ ਲੱਗ ਗਿਆ ਇਸ ਸਮੇਂ ਤੱਕ।
ਹੂੰ।
ਤਾਂ ਬਲਜੀਤ ਨੇ ਉਹਨੂੰ ਬਾਹਰ ਅੰਦਰ ਘੁਮਾਉਣਾ ਫਿਰਨਾ ਸ਼ੁਰੂ ਕਰਤਾ। ਉਹਨੇ ਛੁੱਟੀ ਲੈਣੀ, ਉਹਨੂੰ ਬਾਹਰ ਘੁਮਾ ਕੇ ਲੈ ਕੇ ਆਉਣਾ, ਬੱਚਿਆਂ ਦੇ ਨਾਲ ਜਾਣਾ, ਕਦੇ ਮਾਂ ਬਾਪ ਨੂੰ ਵੀ ਨਾਲ ਲੈ ਜਾਂਦਾ ਉਹ।
ਹੂੰ। ਅੱਛਾ।
ਪਰ ਨਵਨੀਤ 'ਤੇ ਇਹ ਗੱਲਾਂ ਦਾ ਕੋਈ ਅਸਰ ਨਹੀਂ ਹੋਇਆ। ਉਹਦਾ ਧਿਆਨ ਥੋੜ੍ਹੇ ਟਾਈਮ ਲਈ ਹਟਦਾ, ਦੁਬਾਰੇ ਫੇਰ ਉਸੇ ਦਲਦਲ 'ਚ ਫਸ ਜਾਂਦੀ ਜਾ ਕੇ। ਇੱਕ ਦਿਨ ਰਾਤ ਨੂੰ ਦੋਵੇਂ ਜਾਣੇ ਡਿਨਰ ਕਰਕੇ ਆਏ।
ਹੂੰ।
ਉਹਨਾਂ ਨੂੰ ਕਾਫੀ ਦੇਰ ਹੋ ਗਈ ਘਰੇ ਆਉਂਦਿਆਂ, ਸਮਾਂ ਰਾਤ ਦਾ 11, 11:30, 12 ਦੇ ਆਸ-ਪਾਸ ਦਾ ਹੋ ਗਿਆ।
ਅੱਛਾ। ਅੱਛਾ।
ਦੋਵੇਂ ਜਾਣੇ ਆਰਾਮ ਕਰਨ ਲਈ ਆਪਣੇ ਕਮਰੇ 'ਚ ਪਹੁੰਚੇ ਤਾਂ ਨਵਨੀਤ ਦੇ ਫੋਨ 'ਤੇ ਕਿਸੇ ਦਾ ਫੋਨ ਆਇਆ।
ਹੂੰ। ਹੂੰ।
ਨਵਨੀਤ ਨੇ ਜਦੋਂ ਨੰਬਰ ਪੜ੍ਹਿਆ ਤਾਂ ਉਹ ਜਸਵਿੰਦਰ ਦਾ ਨੰਬਰ ਸੀ। ਉਹਨੇ ਫੋਨ ਉਹਦੀ ਬੰਦ ਕਰ ਲਿਆ। ਬਲਜੀਤ ਨੇ ਪੁੱਛਿਆ ਵੀ ਕਿਹਦਾ ਫੋਨ ਆ? ਕਹਿੰਦੀ ਐਵੇਂ ਹੀ ਪਤਾ ਨਹੀਂ ਕੌਣ ਆ, ਅੱਧੀ ਰਾਤ ਨੂੰ ਫੋਨ ਕਰੀ ਜਾਂਦਾ। ਬਲਜੀਤ ਨੇ ਵੀ ਬਹੁਤਾ ਧਿਆਨ ਨਹੀਂ ਦਿੱਤਾ। ਜਿਵੇਂ ਹੀ ਉਹ ਬੈੱਡ 'ਤੇ ਪਏ ਆਪਣਾ ਆਰਾਮ ਕਰਨ ਲਈ, ਹੁਣ ਬਲਜੀਤ ਦਾ ਫੋਨ ਵੱਜਿਆ ਅਤੇ ਬਲਜੀਤ ਦੇ ਫੋਨ 'ਤੇ ਜਸਵਿੰਦਰ ਦਾ ਫੋਨ ਸੀ।
ਅੱਛਾ।
ਬਲਜੀਤ ਨੇ ਜਦੋਂ ਗੱਲਬਾਤ ਕਰੀ ਤਾਂ ਉਹਨੇ ਪੁੱਛਿਆ ਵੀ ਕੌਣ ਹੈ? ਉਹ ਕਹਿੰਦਾ ਵੀ ਮੈਂ ਜਸਵਿੰਦਰ ਹਾਂ।
ਹੂੰ।
ਇਹ ਗੱਲ ਜਿਵੇਂ ਹੀ ਨਵਨੀਤ ਦੇ ਕੰਨਾਂ 'ਚ ਪਈ ਤਾਂ ਉਹਦੇ ਕੰਨ ਖੜ੍ਹੇ ਹੋ ਗਏ।
ਡਰ ਗਈ।
ਉਹਦਾ ਡਰ ਉਹਦੇ ਮੂਹਰੇ ਫੇਰ ਆਉਣ ਲੱਗ ਗਿਆ। ਉਹਨੂੰ ਲੱਗਿਆ ਵੀ ਅੱਜ ਇਹ ਗੱਲ ਪੱਕਾ ਦੱਸੂਗਾ ਇਹਨੂੰ, ਵੀ ਜੇ ਇਹ ਗੱਲ ਇਹਨੇ ਦੱਸਤੀ ਇਹ ਤੋਂ ਬਾਅਦ ਮੇਰਾ ਕੀ ਹਾਲ ਹੋਣਾ।
ਬਿਲਕੁਲ।
ਜਸਵਿੰਦਰ ਬਲਜੀਤ ਨੂੰ ਇਹ ਕਹਿ ਰਿਹਾ ਸੀ ਮੈਂ ਤੁਹਾਡੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਹੈ, ਅਤੇ ਦੂਜੇ ਪਾਸੇ ਬਲਜੀਤ ਉਹਨੂੰ ਸਮਝਾ ਰਿਹਾ ਸੀ ਵੀ ਬਾਈ ਰਾਤ ਹੋ ਗਈ, ਇਹੋ ਜਿਹੇ ਵੇਲੇ ਕਿਹੜੀ ਗੱਲ ਕਰਨੀ ਹੈ ਤੂੰ, ਕੱਲ੍ਹ ਨੂੰ ਆਪਾਂ ਸਵੇਰੇ ਗੱਲ ਕਰਾਂਗੇ।
ਅੱਛਾ।
ਨਵਨੀਤ ਦੇ ਮਨ 'ਚ ਉਹੀ ਡਰ ਭਮਕ ਰਿਹਾ ਸੀ ਵੀ ਜੇ ਇਹਨੇ ਉਹ ਗੱਲ ਦੱਸਤੀ ਮੇਰਾ ਕੀ ਬਣੂਗਾ ਇਹ ਤੋਂ ਬਾਅਦ। ਇਸੇ ਗੱਲ ਦੇ ਚੱਲਦਿਆਂ ਤਾਂ ਉਹਨੂੰ ਡਿਪਰੈਸ਼ਨ ਫੀਲ ਹੋ ਰਿਹਾ ਸੀ।
ਬਿਲਕੁਲ।
ਤਾਂ ਨਵਨੀਤ ਤੋਂ ਇਹ ਗੱਲ ਸਹਾਰੀ ਨਾ ਗਈ। ਜਦੋਂ ਹੀ ਉਹ ਬਲਜੀਤ ਤੇ ਜਸਵਿੰਦਰ ਗੱਲਾਂ ਕਰ ਰਹੇ ਸੀ ਤਾਂ ਨਵਨੀਤ ਨੂੰ ਲੱਗਿਆ ਵੀ ਜਿਹੜੀ ਗੱਲ ਤੋਂ ਮੈਂ ਡਰ ਰਹੀ ਸੀ ਉਹੀ ਸ਼ਾਇਦ ਹੋ ਗਈ ਅੱਜ, ਵੀ ਇਹ ਤੋਂ ਬਾਅਦ ਮੇਰਾ ਕੀ ਬਣਨਾ ਮੈਨੂੰ ਨਹੀਂ ਪਤਾ। ਉਹ ਘਬਰਾ ਗਈ ਤੇ ਉਹ ਭੱਜ ਕੇ ਕਮਰੇ 'ਚੋਂ ਬਾਹਰ ਨਿਕਲੀ।
ਅੱਛਾ।
ਬਲਜੀਤ ਨੂੰ ਲੱਗਿਆ ਵੀ ਇਹਨੂੰ ਇੱਕਦਮ ਕੀ ਹੋ ਗਿਆ। ਉਹਨੇ ਜਸਵਿੰਦਰ ਦਾ ਫੋਨ ਕੱਟਿਆ ਤੇ ਉਹ ਨਵਨੀਤ ਦੇ ਪਿੱਛੇ ਤੁਰ ਪਿਆ।
ਅੱਛਾ।
ਨਵਨੀਤ ਭੱਜ ਕੇ ਪੌੜੀਆਂ ਚੜ੍ਹ ਗਈ ਤੇ ਛੱਤ ਤੇ ਜਾ ਖੜ੍ਹੀ ਹੋਈ।
ਅੱਛਾ।
ਬਲਜੀਤ ਵੀ ਉਹਦੇ ਪਿੱਛੇ ਹੀ ਭੱਜਿਆ, ਪਰ ਐਦੋਂ ਪਹਿਲਾਂ ਉਹ ਉਹਦੇ ਕੋਲ ਪਹੁੰਚਦਾ ਨਵਨੀਤ ਨੇ ਛੱਤ ਤੋਂ ਛਾਲ ਮਾਰਤੀ।
ਓਹੋ।
ਬਲਜੀਤ ਇਹ ਸਾਰਾ ਕੁਝ ਦੇਖ ਕੇ ਸੁੰਨ ਹੋ ਗਿਆ, ਉਹਨੂੰ ਸਮਝ ਨਹੀਂ ਸੀ ਆ ਰਿਹਾ ਵੀ ਇਹ ਕੀ ਹੋ ਗਿਆ। ਚੀਕਾਂ ਮਾਰਨੀਆਂ ਸ਼ੁਰੂ ਕਰਤੀਆਂ, ਉਹਨੇ ਰੌਲਾ ਪਾਉਣਾ ਸ਼ੁਰੂ ਕਰਤਾ।
ਓਹੋ।
ਘਰ 'ਚ ਬਲਜੀਤ ਦੇ ਮਾਂ ਪਿਓ ਸੀ, ਇਹ ਚੀਕਾਂ ਸੁਣ ਕੇ ਉਹ ਵੀ ਉੱਠੇ ਤੇ ਆਂਢ ਗੁਆਂਢ ਵੀ ਇਕੱਠਾ ਹੋ ਗਿਆ।
ਓਹੋ।
ਘਰ ਦੇ ਬਾਹਰ ਗਲੀ 'ਚ ਨਵਨੀਤ ਦੀ ਲਾਸ਼ ਪਈ ਸੀ। ਸਾਰੇ ਪਾਸੇ ਚੀਂਘ ਚੰਘਾੜਾ ਪੈ ਗਿਆ, ਕਿਸੇ ਨੂੰ ਸਮਝ ਨਹੀਂ ਸੀ ਆ ਰਿਹਾ ਵੀ ਕੀ ਹੋ ਗਿਆ।
ਹੂੰ।
ਤਾਂ ਸਾਰਿਆਂ ਨੇ ਪੁੱਛਿਆ ਵੀ ਬਲਜੀਤ ਨੂੰ ਵੀ ਭਾਈ ਕੀ ਹੋ ਗਿਆ, ਤੁਹਾਡੇ 'ਚ ਕੋਈ ਲੜਾਈ ਹੋਈ ਆ? ਉਹ ਕਹਿੰਦਾ ਉਹ ਸੁੰਨ ਹੋ ਗਿਆ, ਉਹਨੂੰ ਸਮਝ ਨਹੀਂ ਸੀ ਆ ਰਿਹਾ ਵੀ ਹੋ ਕੀ ਗਿਆ। ਉਹ ਬਸ ਚੀਕਾਂ ਮਾਰੀ ਜਾਵੇ, ਉਹਨੂੰ ਸਮਝ ਨਹੀਂ ਸੀ ਲੱਗ ਰਹੀ ਵੀ ਉਹ ਕੀ ਕਰੇ, ਇਹ ਹੋਇਆ ਕਿਉਂ। ਤੇ ਦੂਜੇ ਪਾਸੇ ਸਾਰੇ ਪੁੱਛ ਵੀ ਬਲਜੀਤ ਨੂੰ ਰਹੇ ਸੀ ਵੀ ਭਾਈ ਦੱਸ ਕੀ ਹੋਇਆ।
ਹੂੰ।
ਚੀਕਾਂ ਮਾਰਦੇ ਮਾਰਦੇ ਬਲਜੀਤ ਵੀ ਬੇਹੋਸ਼ ਹੋ ਗਿਆ।
ਅੱਛਾ।
ਪਰਿਵਾਰ ਨੂੰ ਦੁਬਿਧਾ ਛਿੜ ਗਈ ਵੀ ਹੁਣ ਕਰਿਆ ਤਾਂ ਕਰਿਆ ਕੀ ਜਾਵੇ। ਉਹਨਾਂ ਨੇ ਨਵਨੀਤ ਦੇ ਪੇਕਿਆਂ ਨੂੰ ਫੋਨ ਕਰਿਆ ਵੀ ਆਹ ਗੱਲ ਬਣ ਗਈ। ਹੁਣ ਜਿਉਂ ਹੀ ਨਵਨੀਤ ਦੇ ਪੇਕੇ ਆਏ ਤਾਂ ਉਹਨਾਂ ਨੇ ਬਲਜੀਤ 'ਤੇ ਇਲਜ਼ਾਮ ਲਾਉਣੇ ਸ਼ੁਰੂ ਕਰਤੇ।
ਅੱਛਾ।
ਉਹ ਕਹਿੰਦੇ ਸਾਡੀ ਕੁੜੀ ਤਾਂ ਇਹਨੇ ਮਾਰੀ ਆ।
ਅੱਛਾ।
ਦੂਜੇ ਪਾਸੇ ਬਲਜੀਤ ਨੂੰ ਕਿਸੇ ਗੱਲ ਦਾ ਪਤਾ ਹੈ ਨਹੀਂ, ਤਾਂ ਉਹਨਾਂ ਨੇ ਪੁਲਿਸ ਨੂੰ ਫੋਨ ਕਰਤਾ ਨਵਨੀਤ ਦੇ ਪੇਕਿਆਂ ਨੇ।
ਹੂੰ। ਅੱਛਾ।
ਜਦੋਂ ਪੁਲਿਸ ਆਉਂਦੀ ਹੈ ਤਾਂ ਉਹ ਬਲਜੀਤ ਨੂੰ ਸਵਾਲ ਕਰਦੀ ਹੈ ਤਾਂ ਬਲਜੀਤ ਦੱਸਦਾ ਵੀ ਉਹ ਛੱਤ 'ਤੇ ਗਈ, ਮੈਂ ਤਾਂ ਉਹਨੂੰ ਪਿੱਛੇ ਬਚਾਉਣ ਲਈ ਭੱਜਿਆ, ਮੇਰੇ ਪਹੁੰਚਣ ਤੋਂ ਪਹਿਲਾਂ ਹੀ ਉਹਨੇ ਛੱਤ ਤੋਂ ਛਾਲ ਮਾਰਤੀ ਸੀ। ਤੇ ਨਵਨੀਤ ਦੇ ਪੇਕੇ ਪਰਿਵਾਰ ਦਾ ਇਹ ਕਹਿਣਾ ਸੀ ਵੀ ਇਹਨਾਂ ਦੋਵਾਂ ਜੀਆਂ 'ਚ ਅਣਬਣ ਸੀ, ਸਾਡੀ ਕੁੜੀ ਖੁਦਕੁਸ਼ੀ ਕਰਨ ਵਾਲੀ ਨਹੀਂ, ਇਹਨੇ ਪਿੱਛੇ ਧੱਕਾ ਦਿੱਤਾ ਉਹਨੂੰ, ਉਹਦੀ ਮੌਤ ਦਾ ਕਾਰਨ ਇਹ ਖੁਦ ਆ, ਇਹ ਖੁਦਕੁਸ਼ੀ ਨਹੀਂ, ਇਹ ਕਤਲ ਆ, ਤੇ ਕਤਲ ਵੀ ਬਲਜੀਤ ਨੇ ਕੀਤਾ।
ਅੱਛਾ। ਅੱਛਾ। ਓਹੋ।
ਹੁਣ ਪੁਲਿਸ ਨੇ, ਕਿਉਂਕਿ ਪੁਖਤਾ ਕੋਈ ਸਬੂਤ ਹੈ ਨਹੀਂ ਸੀ, ਬਲਜੀਤ ਦਾ ਵੀ ਰੋ ਰੋ ਬੁਰਾ ਹਾਲ ਸੀ, ਤਾਂ ਪੁਲਿਸ ਨੇ ਮੌਕੇ ਨੂੰ ਸੰਭਾਲਣਾ ਚਾਹਿਆ, ਦੋਵੇਂ ਪਰਿਵਾਰਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਦੂਜੇ ਪਾਸੇ ਨਵਨੀਤ ਦੇ ਪੇਕੇ ਅੜ ਗਏ। ਉਹ ਕਹਿੰਦੇ ਜਿੰਨਾ ਟਾਈਮ ਤੁਸੀਂ ਇਹਨੂੰ ਗ੍ਰਿਫਤਾਰ ਨਹੀਂ ਕਰਦੇ, ਅਸੀਂ ਇਹਦਾ ਸੰਸਕਾਰ ਨਹੀਂ ਕਰਨਾ ਨਵਨੀਤ ਦਾ।
ਅੱਛਾ।
ਸਾਰੇ ਪਾਸੇ ਹੱਲਾ ਗੁੱਲਾ ਪੈ ਗਿਆ।
ਹੂੰ।
ਤਾਂ ਪੁਲਿਸ ਨੇ ਮਜਬੂਰਨ ਬਲਜੀਤ ਨੂੰ ਅਰੈਸਟ ਕਰ ਲਿਆ ਤੇ ਉਹਨੂੰ ਜੇਲ੍ਹ ਭੇਜ ਦਿੱਤਾ।
ਅੱਛਾ।
ਇਹ ਤੋਂ ਬਾਅਦ ਪਰਿਵਾਰ ਨੇ ਇਨਵੈਸਟੀਗੇਸ਼ਨ ਦੀ ਮੰਗ ਕਰੀ ਬਲਜੀਤ ਦੇ ਨੇ ਵੀ ਸਾਡਾ ਮੁੰਡਾ ਇਹੋ ਜਿਹਾ ਕਦਮ ਨਹੀਂ ਚੱਕ ਸਕਦਾ।
ਹੂੰ।
ਠੀਕ ਹੈ, ਦੋਵਾਂ ਜੀਆਂ 'ਚ ਪਹਿਲਾਂ ਅਣਬਣ ਰਹਿੰਦੀ ਸੀ, ਪਰ ਹੁਣ ਤਾਂ ਸਾਰਾ ਕੁਝ ਠੀਕ ਠਾਕ ਸੀ। ਅਣਬਣ ਵੀ ਇਸ ਕਦਰ ਨਹੀਂ ਸੀ ਵੀ ਇਹ ਇੱਕ ਦੂਜੇ ਨਾਲ ਮੂੰਹ ਹੀ ਫੇਰ ਗਏ ਸੀ। ਹੁਣ ਜਦੋਂ ਪਿਛਲੇ ਕੋਈ ਕਾਰਨ ਪਤਾ ਨਹੀਂ, ਤਾਂ ਬਲਜੀਤ ਦੇ ਪਰਿਵਾਰ ਨੇ ਇਨਵੈਸਟੀਗੇਸ਼ਨ ਮੰਗੀ ਪੁਲਿਸ ਤੋਂ, ਪੁਲਿਸ ਨੇ ਇਨਵੈਸਟੀਗੇਸ਼ਨ ਸ਼ੁਰੂ ਵੀ ਕਰਤੀ।
ਅੱਛਾ।
ਦੂਜੇ ਪਾਸੇ ਬਲਜੀਤ ਦੀ ਹਾਲਤ ਝੱਲਿਆਂ ਵਰਗੀ ਹੋ ਗਈ ਸੀ।
ਹੂੰ।
ਉਹਨੂੰ ਸਮਝ ਨਹੀਂ ਸੀ ਆ ਰਿਹਾ ਵੀ ਇਹ ਹੋ ਕੀ ਗਿਆ, ਇਹ ਬਣ ਕੀ ਗਿਆ ਮੇਰੇ ਨਾਲ, ਮੇਰੀ ਹੱਸਦੀ ਵਸਦੀ ਦੁਨੀਆ ਇੱਕਦਮ ਕਿਵੇਂ ਉੱਜੜ ਗਈ।
ਬਿਲਕੁਲ।
ਉਹਨੂੰ ਉਹ ਫੋਨ ਦਾ ਵੀ ਧਿਆਨ ਨਹੀਂ ਸੀ ਆ ਰਿਹਾ ਵੀ ਮੈਨੂੰ ਕਿਸੇ ਦਾ ਫੋਨ ਆਇਆ, ਉਦੋਂ ਬਾਅਦ ਇਹ ਹਾਲਾਤ ਬਣੇ।
ਹੂੰ।
ਸ਼ਾਇਦ ਜੇ ਉਹ ਇੰਨੀ ਕੁ ਗੱਲ ਵੀ ਪੁਲਿਸ ਨੂੰ ਦੱਸ ਦਿੰਦਾ ਤਾਂ ਵੀ ਕੁਝ ਟਰੇਸ ਆਊਟ ਹੋ ਸਕਦਾ ਸੀ।
ਹੂੰ।
ਤਾਂ ਪੁਲਿਸ ਨੇ ਆਪਦੇ ਹੀ ਬਲਬੂਤੇ 'ਤੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਨਵਨੀਤ ਦੇ ਲੈਪਟਾਪ ਤੇ ਨਵਨੀਤ ਦੇ ਫੋਨਾਂ ਦੀ ਜਾਂਚ ਸ਼ੁਰੂ ਹੋਈ। ਜਦੋਂ ਕਾਲ ਡਿਟੇਲਸ ਚੱਕੀਆਂ ਤਾਂ ਉਹਦੇ ਚੋਂ ਜਸਵਿੰਦਰ ਦਾ ਨੰਬਰ ਮਿਲਿਆ ਉਹਨਾਂ ਨੂੰ।
ਅੱਛਾ।
ਕਾਲ ਡਿਟੇਲਸ ਦੇਖੀਆਂ ਵੀ ਲੰਮੀਆਂ ਲੰਮੀਆਂ ਕਾਲਾਂ ਹੋਈਆਂ ਹੋਈਆਂ, ਤਾਂ ਉਹਨਾਂ ਨੇ ਨਵਨੀਤ ਦੇ ਪੇਕੇ ਪਰਿਵਾਰ ਨੂੰ ਪੁੱਛਿਆ ਵੀ ਜਸਵਿੰਦਰ ਕੌਣ ਆ?
ਅੱਛਾ।
ਉਹਨਾਂ ਨੂੰ ਪਿਛਲੀ ਗੱਲ ਦਾ ਕਿਸੇ ਨੂੰ ਪਤਾ ਨਹੀਂ ਸੀ, ਤਾਂ ਉਹਨਾਂ ਨੇ ਕਿਹਾ ਵੀ ਇਹ ਤਾਂ ਸਾਡੇ ਮੁੰਡੇ ਦਾ ਸਾਲਾ।
ਅੱਛਾ।
ਤਾਂ ਉਹ ਪੁੱਛਦੇ ਆ ਵੀ ਇਹਦੇ ਨਾਲ ਇੰਨੀ ਕਿੰਨੀ ਕੁ ਨੇੜਤਾ ਸੀ ਨਵਨੀਤ ਦੀ, ਜਿਹੜੀਆਂ ਇੰਨੀ ਇੰਨੀ ਲੰਮੀਆਂ ਕਾਲਾਂ ਹੁੰਦੀਆਂ ਸੀ। ਤਾਂ ਨਵਨੀਤ ਦੇ ਪੇਕੇ ਪਰਿਵਾਰ ਕੋਲ ਵੀ ਇਸ ਸਵਾਲ ਦਾ ਕੋਈ ਜਵਾਬ ਨਹੀਂ ਸੀ। ਪੁਲਿਸ ਨੇ ਉਹਦਾ ਪਤਾ ਮੰਗਿਆ ਜਸਵਿੰਦਰ ਦਾ, ਨਵਨੀਤ ਦੇ ਪੇਕਿਆਂ ਨੇ ਦੇ ਵੀ ਦਿੱਤਾ। ਜਦੋਂ ਉਹ ਉੱਥੇ ਪਹੁੰਚਦੇ ਆ ਤਾਂ ਉੱਥੋਂ ਗਾਇਬ ਸੀ।
ਅੱਛਾ।
ਹੁਣ ਪੁਲਿਸ ਦੇ ਹੱਥ, ਜਿਵੇਂ ਕਹਿੰਦੇ ਕਾਨੂੰਨ ਦੇ ਹੱਥ ਲੰਮੇ ਆ, ਤਾਂ ਜਸਵਿੰਦਰ ਵੀ ਹੌਲੀ ਹੌਲੀ ਪਕੜ 'ਚ ਆ ਗਿਆ ਪੁਲਿਸ ਦੀ। ਪੁਲਿਸ ਨੇ ਜਸਵਿੰਦਰ ਤੋਂ ਸਾਰੀ ਗੱਲਬਾਤ ਪਤਾ ਕਰੀ। ਪਹਿਲਾਂ ਤਾਂ ਉਹ ਬਹੁਤ ਮੁੱਕਰਿਆ, ਪਰ ਪੁਲਿਸ ਦੇ ਅੱਗੇ ਕਿੱਥੇ ਕੋਈ ਟਿਕ ਸਕਦਾ, ਤਾਂ ਉਹਨੇ ਸਾਰਾ ਕੁਝ ਉਗਲਤਾ। ਉਹਨੇ ਸਾਰਾ ਸੱਚ ਸੱਚ ਦੱਸਤਾ।
ਅੱਛਾ।
ਸਾਰੀ ਗੱਲਬਾਤ ਦੌਰਾਨ ਪਤਾ ਲੱਗ ਗਿਆ ਵੀ ਇਹੀ ਦੋਸ਼ੀ ਆ।
ਅੱਛਾ।
ਪੁਲਿਸ ਨੇ ਜਿਵੇਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਤਾ ਤੇ ਇਹ ਕੇਸ ਜਿਵੇਂ ਸੁਲਝ ਜੇ ਗਿਆ।
ਅੱਛਾ। ਹੂੰ।
ਜਦੋਂ ਨਵਨੀਤ ਦੇ ਪੇਕਿਆਂ ਨੂੰ ਇਹ ਸਾਰੀ ਗੱਲ ਪਤਾ ਲੱਗੀ ਤਾਂ ਉਹ ਵੀ ਜਿਵੇਂ ਸੁੰਨ ਹੋ ਗਏ। ਨਵਨੀਤ ਦੀ ਇਹ ਗਲਤੀ ਦਾ ਉਹਦੇ ਪੇਕਿਆਂ ਨੂੰ ਜਾਂ ਕਿਸੇ ਹੋਰ ਨੂੰ ਨਹੀਂ ਸੀ ਪਤਾ। ਉਹ ਪਾਣੀ ਪਾਣੀ ਹੋ ਗਏ ਸ਼ਰਮ ਦੇ ਨਾਲ ਵੀ ਸਾਡੀ ਧੀ ਇਸ ਤਰ੍ਹਾਂ ਦੀ ਨੀਚ ਹਰਕਤ ਵੀ ਕਰ ਸਕਦੀ ਹੈ।
ਬਿਲਕੁਲ। ਹੂੰ।
ਤੇ ਦੂਜੇ ਪਾਸੇ ਬਲਜੀਤ ਵੀ ਰਿਹਾ ਹੋਇਆ ਬਾਹਰ ਆਇਆ ਤਾਂ ਨਵਨੀਤ ਦੇ ਪੇਕੇ ਨੇ ਉਹ ਤੋਂ ਮਾਫੀਆਂ ਮੰਗੀਆਂ।
ਅੱਛਾ।
ਸਾਰਾ ਆਲਾ ਦੁਆਲਾ ਸੁੰਨ ਹੋ ਗਿਆ ਵੀ ਇਹ ਕੀ ਭਾਣਾ ਵਾਪਰ ਗਿਆ ਇਸ ਪਰਿਵਾਰ ਦੇ ਨਾਲ।
ਹੂੰ।
ਉਹ ਕੁੜੀ ਜਿਹੜੀ ਹੱਸਦੀ ਖੇਡਦੀ ਸਾਨੂੰ ਮਿਲਦੀ ਗਿਲਦੀ ਸੀ, ਇੰਨਾ ਖੌਫਨਾਕ ਕਦਮ ਚੱਕ ਸਕਦੀ ਹੈ ਤੇ ਐਡੀ ਵੱਡੀ ਗਲਤੀ ਕਰ ਸਕਦੀ ਜਿਹਦਾ ਕਿਸੇ ਨੂੰ ਨਹੀਂ ਸੀ ਪਤਾ।
ਹਾਂਜੀ ਵੀਰੇ, ਬਹੁਤ ਭਾਵੁਕ ਕਰਨ ਵਾਲੀ ਕਹਾਣੀ ਸੀ। ਜੇ ਕਿਤੇ ਨਵਨੀਤ ਆਪਣੇ ਪਤੀ ਬਲਜੀਤ ਨਾਲ ਆਪਣੀ ਇਸ ਗਲਤੀ ਤੇ ਇਸ ਰਿਸ਼ਤੇ ਦਾ ਪਛਤਾਵਾ ਕਰ ਲੈਂਦੀ ਤਾਂ ਸ਼ਾਇਦ ਇਹ ਹਾਲਾਤ ਨਾ ਬਣਦੇ। ਭਾਵੇਂ ਕਿ ਬਲਜੀਤ ਨੇ ਵੀ ਨਵਨੀਤ ਨੂੰ ਬਹੁਤ ਆਜ਼ਾਦੀ ਦਿੱਤੀ, ਪਰ ਰਿਸ਼ਤਿਆਂ ਦੇ ਵਿੱਚ ਇੰਨੀ ਆਜ਼ਾਦੀ ਕਿ ਆਪਾਂ ਰਿਸ਼ਤੇ ਦਾ ਧਿਆਨ ਹੀ ਨਾ ਰੱਖੀਏ ਕਿ ਸਾਡਾ ਲਾਈਫ ਪਾਰਟਨਰ ਕੀ ਕਰ ਰਿਹਾ, ਇਹ ਵੀ ਕਿਤੇ ਨਾ ਕਿਤੇ ਇਹੋ ਜਿਹੀਆਂ ਸਥਿਤੀਆਂ ਪੈਦਾ ਕਰਦਾ ਜਿਹਦੇ ਨਾਲ ਸਮਾਜ ਦੇ ਵਿੱਚ ਬਦਨਾਮੀ ਅਤੇ ਸਾਡੇ ਪਰਿਵਾਰ ਟੁੱਟ ਜਾਂਦੇ ਆ।
ਸੋ ਦਰਸ਼ਕੋ, ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ ਸਾਨੂੰ ਕਮੈਂਟ ਕਰਕੇ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਡੀ ਵੀ ਕੋਈ ਐਸੀ ਕਹਾਣੀ ਹੈ ਤਾਂ ਸਾਨੂੰ ਤੁਸੀਂ ਕਮੈਂਟ ਸੈਕਸ਼ਨ 'ਚ ਜਾਂ ਇੰਸਟਾਗ੍ਰਾਮ 'ਤੇ ਮੈਸੇਜ ਜ਼ਰੂਰ ਕਰ ਸਕਦੇ ਹੋ ਜੀ। ਧੰਨਵਾਦ, ਦੇਖਦੇ ਰਹੋ ਜ਼ਿੰਦਗੀਨਾਮਾ ਤੇ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ।